ਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਕਰਦੇ ਆ ਭੈਣ ਨਾਲ ਗੱਲਬਾਤ। ਪਸ਼ੂ ਨਮਾਈ ਜਾਂਦੀ ਹੈ ਚੱਲ। ਹਾਂ ਹੋ ਭੈਣੇ, ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਗਿੰਨੇ ਹੀ ਵਿੱਚ ਫਿਰਦੀ ਆ ਤਾਂ ਹੈ।
ਤੇ ਗਿੰਨੇ ਇਹ ਚੀਜ਼ ਹੈ ਕਮਲ ਜੀ, ਅੱਜ ਤੋਂ ਆਪਾਂ ਦਿਖਾਵਾਂਗੇ ਨਾ ਆਪਣੇ ਬੱਚਿਆਂ ਨੂੰ। ਹੁਣ ਇਹਦਾ ਇੰਨਾ ਪਿਆਰ ਹੈ, ਮੰਨ ਲਓ ਕਿ ਜਿਵੇਂ ਬੱਕਰੀਆਂ ਦਾ ਫਾਰਮ, ਆਪਣੇ ਬੱਕਰੀਆਂ ਦੇ ਮੇਮਣਿਆਂ ਨਾਲ ਤੇ ਮੱਝਾਂ ਨਾਲ ਇਹਨੂੰ ਹੁਣੇ ਤੋਂ ਲਗਾ ਹੋ ਗਿਆ।
ਹੂੰ ਹਾਂ
ਕਿਉਂ ਨਹੀਂ ਇਹਦਾ ਮੰਨ ਲਓ ਆਪਦੇ ਕਿੱਤੇ ਨਾਲ ਇਹ ਜੁੜੂਗੀ, ਹੈ ਨਾ? ਕਿਉਂ ਅੱਜ ਇਹ ਛੋਟੀ ਆ ਜੀ, ਅੱਜ ਇਹ ਛੋਟੇ ਹੁੰਦੀ ਦੇਖੂਗੀ ਮੇਰੇ ਮੰਮੀ ਪਾਪਾ ਮੰਨ ਲਓ ਤਾਂ ਮਿਹਨਤ ਕਰਦੇ ਨੇ ਨਾ, ਕਿੰਨਾ ਸੰਘਰਸ਼ ਕੀਤਾ ਹੋਇਆ ਬੱਚੇ ਨੂੰ ਸ਼ੁਰੂ ਤੋਂ ਹੀ।
ਹੂੰ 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 ਹੂੰ
ਫਿਰ ਆਪਾਂ ਕਹਿੰਦੇ ਸ਼ੌਂਕ ਕਿਵੇਂ ਪਿਆ ਬਚਪਨ ਤੋਂ, ਇਹ ਬਚਪਨ ਹੈ ਹੁਣ ਇਹਦਾ, ਹਨਾ? ਇਹ ਛੋਟੀ ਹੈ ਹੁਣ, ਇਹ ਸਾਲ ਦੀ ਹੋਈ ਆ।
ਸਹੀ ਗੱਲ ਆ। ਤੈਨੂੰ ਵੀ ਐਂ ਸ਼ੌਂਕ ਪਿਆ ਸੀ ਭੈਣੇ?
ਆ ਦੇਖ ਲੈ ਹੁਣ, ਅਰੇ ਕਿੰਨੇ ਆ ਲੈ ਪੈਪ ਫੜ, ਨਮਾ ਦੇ ਇਹਨੂੰ, ਨਮਾ ਦੇ ਪੁੱਤ ਇਹਨੂੰ। ਓਏ ਹੁਣ ਇਹ ਨਾ ਛੋਟੀ ਹੈ ਤੇ ਪੈਪ ਨਹੀਂ ਫੜੀ ਜਾਂਦੀ ਹੈਗੀ। ਮੇਮਣੇ ਨਾਲ ਇਹਦਾ ਬਹੁਤ ਪਿਆਰ ਹੈ, ਪਸ਼ੂਆਂ ਨਾਲ ਇਹਦਾ ਬਹੁਤ ਪਿਆਰ ਹੈ ਸੱਚ ਨੂੰ।
ਠੀਕ ਹੈ।
ਇਹ ਇਹ ਵੀ ਗੱਲ ਐ ਹੁੰਦੀ ਹੈ ਕਮਲ, ਬੱਚੇ ਨੂੰ ਨਾ ਬਚਪਨ ਤੋਂ ਇਹ ਚੀਜ਼ਾਂ ਨਾਲ ਜੋੜਨਾ ਚਾਹੀਦਾ।
ਹੂੰ ਹਾਂ
ਤੇ ਜੇ ਇਹਨੂੰ ਅੱਜ ਹੀ ਮੰਨ ਲਓ ਪਿਆਰ ਹੋ ਨਹੀਂ, ਇਹ ਵੱਡੀ ਹੋਈ ਕਹੂਗੀ ਵੀ ਨਹੀਂ ਮੰਮੀ ਮੈਨੂੰ ਤਾਂ ਮੁਸਕ ਆਉਂਦਾ ਗੋਹੇ 'ਚ, ਮੈਂ ਮੱਝਾਂ 'ਚ ਨਹੀਂ ਜਾਣਾ ਹੈਗਾ।
ਹਾਂ
ਇਹ ਮੱਝਾਂ 'ਚ ਰਹਿ ਕੇ ਤੇ ਉਹ ਮੇਮਣਿਆਂ 'ਚ ਰਹਿ ਕੇ ਵੱਧ ਖੁਸ਼ ਹੈ।
ਹੂੰ
ਵੀ ਉਧਰ ਨਹੀਂ, ਉਧਰੋਂ ਜਦੋਂ ਹੁਣੇ ਰੁੜਨ ਲੱਗ ਗਈ ਇੱਧਰ ਨੂੰ ਭੱਜੀ ਆਉਂਦੀ ਹੈ। ਖਿਆਲ ਰੱਖਣਾ ਪੈਂਦਾ ਵੀ ਕਿਤੇ ਪਸ਼ੂਆਂ 'ਚ ਨਾ ਵਗ ਜੇ।
ਸਭ ਤੋਂ ਵੱਧ ਰਿਕਾਰਡ ਵਾਲੀ ਕਿਹੜੀ ਮੈਂਸ ਆ ਦੁੱਧ ਤੇ?
ਕਮਲ, ਜਿਵੇਂ ਆਪਾਂ ਵੀਡੀਓ 'ਚ ਪਹਿਲਾਂ ਦੱਸਿਆ ਬਈ ਚੌਦਾਂ ਤੋਂ ਪਲੱਸ ਨੇ ਮੱਝਾਂ। ਫਿਰ ਐਂ ਆ ਕਮਲ ਵੀ ਮੰਨ ਕੇ ਚੱਲ ਆਪਾਂ ਨੌ ਦਸ ਲੀਟਰ ਵਾਲੀ ਮੱਝ ਲੈ ਲਾਂਗੇ, ਵੀ ਪੈਸੇ ਤਾਂ ਦੇਖ ਲਾਂਗੇ ਆਪਾਂ ਵੀ ਆਪਾਂ ਨੂੰ ਸਸਤੀ ਪੈ ਜੂਗੀ, ਖਾਣਾ ਤਾਂ ਉਹਨੇ ਵੀ ਓਨਾ ਹੀ ਆ।
ਠੀਕ ਹੈ। ਹੂੰ
ਹਾਂ ਦੇਖ ਲੈ ਮਾੜਾ ਖਰਚਾ ਕਮਲ ਪੱਲੇ ਪੈਂਦਾ।
ਵੀ ਉਹ ਤਾਂ ਫਿਰ ਆਪਣੇ ਖਰਚਾ ਪੱਲੇ ਪਊਗਾ ਜਿਵੇਂ।
ਜਿਹੜੀ ਆ ਮੱਝ ਆਪਣੀ ਇੱਧਰ ਦਿਖਾਉਣਾ, ਇਹਦਾ ਹਜੇ ਡੇਢ ਮਹੀਨਾ ਪਿਆ ਗਾ ਕੰਮ।
ਹੂੰ ਅੱਛਾ।
ਇੱਧਰ ਹੋਏ ਮਾੜਾ ਜਿਹਾ, ਇੱਕ ਤਾਂ ਪਾਸੇ ਨਹੀਂ ਹੁੰਦੀ ਇੱਧਰ। ਚਲੋ ਚੱਲ ਹਾਥੀ
ਹੂੰ। ਹਾਥੀ ਹੈ ਜੀ ਇਹਦਾ ਨਾਮ।
ਵੀ ਦੇਖ ਸਕਦੇ ਹੋ ਹਨਾ, ਹਜੇ ਤਾਂ ਆਹ ਚੀਜ਼ ਇਹਨੇ ਸਾਰੀ ਭਰਨੀ ਆ ਤੇ ਪਸ਼ੂ ਐ ਹੁੰਦਾ ਨਾ।
ਹੂੰ
ਤੇ ਉਹ ਜਦੋਂ ਤੁਹਾਨੂੰ ਤਿਆਰ ਹੋ ਗਈ ਦਿਖਾਵਾਂਗੇ ਅਸੀਂ, ਠੀਕ ਹੈ ਵੀ ਉਹ ਜਿਹੜਾ ਐਚ ਪਲੱਸ ਪੰਜਾਹ ਗੋਲਡ ਉਹਨੂੰ ਵੀ ਉਹ ਮੈਂ ਸ਼ੁਰੂ ਕੀਤਾ, ਉਹ ਰਿਜ਼ਲਟ ਵੀ ਆਪਾਂ ਦਿਖਾਵਾਂਗੇ। ਵਿੱਚ ਵਿਦਵਾਨ ਕਹਿੰਦੇ ਵੀਡੀਓ ਵੀਡੀਓ ਬਣਾਉਣ ਦੇ ਬਾਰੇ ਨਹੀਂ ਵੀਰੇ, ਜਿਹੜੀ ਅਸੀਂ ਇੱਕ ਜਿਹੜੀ ਮੇਨ ਚੀਜ਼ ਆ, ਚਲੋ ਉਹ ਤਾਂ ਇੱਕ ਵੀ ਮੰਨ ਕੇ ਚਲੋ ਮੈਡੀਕਲ ਸਟੋਰ ਤੋਂ ਜਿਹੜੀਆਂ ਪੰਜ ਚੀਜ਼ਾਂ ਮਿਲਦੀਆਂ ਨੇ ਉਹ ਚੀਜ਼ ਆ ਗਈ।
ਠੀਕ ਹੈ। ਹੂੰ ਹੂੰ
ਜਿਹੜੀ ਕਿ ਮੇਨ ਚੀਜ਼ ਆ ਕਮਲਾ, ਹੁਣ ਚਲੋ ਆਪਾਂ ਕਦੇ ਜੱਟ ਸਾਹਿਬ ਜੱਟ ਸਾਹਿਬ ਜਿਹਾ ਦੱਸਦੇ ਆ ਸਿੱਧਾ, ਜਦੋਂ ਤਾਂ ਕਣਕ ਆ ਜਾਂਦੀ ਹੈ।
ਹੂੰ ਹੂੰ
ਹੁਣ ਆਪਣੇ ਕਣਕ ਪਈ ਆ ਖੁੱਲੀ ਡੁੱਲੀ ਸਵਾਤ ਭਰੀ ਉਧਰ, ਆਪਾਂ ਪੰਜ ਕਿੱਲਿਆਂ ਦੀ ਕਣਕ ਇਹਨਾਂ ਵਾਸਤੇ ਰੱਖੀ ਹੈ, ਠੀਕ ਹੈ, ਵੇਚੀ ਨਹੀਂ, ਜਮਾ ਨਹੀਂ ਵੇਚੀ ਹੈਗੀ ਆਪਾਂ।
ਹੂੰ ਠੀਕ ਹੈ। ਵੀ ਇਹਨਾਂ ਨੂੰ ਦਾਣਾ ਦੂਣਾ ਕਰਾ ਲਾਂਗੇ।
ਇਹਨਾਂ ਦੀ ਜਾਊ ਬਸ ਬੱਕਰੀਆਂ ਤੇ ਇਹਨਾਂ ਨੂੰ ਜਿਹੜਾ ਖਾਣ ਪੀਣ ਆਪਣਾ ਉਹ ਅੱਡ ਹੈਗੀ। ਆਪਾਂ ਤਾਂ ਕਮਲ ਜਿਹੜਾ ਆਮ ਆਪਾਂ ਚਲੋ ਮੰਨ ਲਓ ਖੇਤ ਦਾ ਕੰਮ ਹੋ ਜਾਂਦਾ, ਜਿਵੇਂ ਵੀਹ ਪੱਚੀ ਮਣ ਕਣਕ ਮੁੱਕਦੀ ਨਹੀਂ ਹੈਗੀ, ਠੀਕ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਤੇ ਹੁਣ ਇਹਨਾਂ ਨੂੰ ਮੈਂ ਲੇਟੀ ਦਿਲਾ ਲਈ, ਪੰਜ ਬੋਰੀਆਂ ਦਿਲਾਈਆਂ ਨੇ ਮੈਂ ਲੇਟੀ ਦੀਆਂ।
ਹੂੰ
ਕਿਉਂ ਲੇਟੀ ਕਮਲ ਜਿਹੜੀ ਭਿਉਂਤੀ ਹੋਈ ਕਣਕ ਹੁੰਦੀ ਆ, ਰਾਤ ਨੂੰ ਜਿਵੇਂ ਆਪਾਂ ਲੇਟੀ ਦਲੀਆ ਭਿਉਂਦਾ ਉਹ ਠੰਡਾ ਹੁੰਦਾ ਗਾ, ਉਹਦੇ ਵਿੱਚ ਮੈਂ ਕੌਲੀ ਕੌਲੀ ਸ਼ੱਕਰ ਦੀ ਪਾ ਦੇਣੀ ਆ, ਠੀਕ ਆ।
ਠੀਕ ਹੈ। ਠੀਕ ਹੈ।
ਉਹ ਇਹਨਾਂ ਨੂੰ ਸਵੇਰੇ ਨਿਰਨੇ ਕਾਲਜੇ ਉਹ ਪਾਉਣੇ ਆ।
ਹੂੰ
ਹੁਣ ਜਿਵੇਂ ਗਰਮੀ ਆ ਗਈ ਪਸ਼ੂ ਹੌਂਕਣਗੇ, ਜ਼ਿਆਦੇ ਹੌਂਕਣਗੇ। ਆਹ ਮੱਝ ਨੂੰ ਦਿੱਕਤ ਜ਼ਿਆਦੇ ਆਉਂਦੀ ਸੀ ਹੁਣ ਇਹਨੂੰ ਪਿਛਲੀ ਗਰਮੀ ਦੇ ਵਿੱਚ ਬਹੁਤ ਸੀ।
ਅੱਛਾ, ਹੁਣ ਠੀਕ ਹੈ।
ਹਾਂ ਠੀਕ ਹੈ, ਹੁਣ ਇਹਨੂੰ ਵੀ ਮੈਂ ਲੇਟੀ ਸਟਾਰਟ ਕੀਤੀ ਹੈ, ਇਹਨੂੰ ਅੱਠਵਾਂ ਮਹੀਨਾ ਲੱਗਿਆ ਹੋਇਆ ਹੈਗਾ ਇਹਦਾ ਹਜੇ ਆਹ ਚੱਡਾ।
ਠੀਕ ਹੈ। ਠੀਕ ਹੈ।
ਇਹ ਇੰਨੀ ਵਧੀਆ ਮੈਂਸ ਆ ਦੁੱਧ ਨੂੰ ਕਮਲ, ਬਹੁਤ ਹੀ ਵਧੀਆ। ਇਹਨੂੰ ਤੂੰ ਚਾਹੇ ਤੂੰ ਕੱਚੀ ਰੱਸੀ ਤੇ ਬੰਨ੍ਹਦੀ, ਵਿਚਾਰੀ ਉੱਥੇ ਹੀ ਖੜੀ ਰਹੂਗੀ। ਮੇਰੇ ਕੋਲ ਕੋਈ ਵੀ ਪਸ਼ੂ ਕਮਲ ਇਹੋ ਜਿਹਾ ਹੈ ਨਹੀਂਗਾ ਆਪਣੇ ਕੋਲੇ ਵੀ ਮੰਨ ਲਓ ਜਿਹੜਾ ਦੁੱਧ ਪੱਖੋਂ ਵੀ ਘੱਟ ਹੋਵੇ, ਠੀਕ ਹੈ।
ਠੀਕ ਹੈ। ਹੂੰ ਇਹ ਵੀ ਉਹ ਐਂ ਕਹਿੰਦੇ ਵੀ ਮੈਂਸ ਵੀ ਵਧੀਆ ਰੱਖੋ ਵੀ ਹਨਾ, ਖਰਚਾ ਵੀ ਨਾ ਪੱਲੇ ਪਵੇ ਤੇ ਆਪਣਾ ਮਤਲਬ ਆਈ ਚਲੇ ਵਧੀਆ ਚੱਲੇ।
ਹੁਣ ਕਹਣ ਜੇ ਆਪਾਂ ਇਹ ਚੀਜ਼ ਦੇਖ ਲਈਏ ਵੀ ਆਪਾਂ ਨੂੰ ਸ- ਵਿੱਚ ਐਂ ਕਹਿ ਦਿੰਦੇ ਨੇ ਵੀ ਸਾਨੂੰ ਸਸਤੀ ਜੀ ਮੈਂਸ ਮਿਲ ਜੇ ਹਨਾ, ਫਿਰ ਐਂ ਹੁੰਦਾ ਵੀ ਕਹਿੰਦੇ ਜਿਹੋ ਜਿਹਾ ਮਿ- ਅਹ ਮਿੱਠਾ ਪਾਉਂਗੇ ਵੀ ਉਹੋ ਜਿਹਾ ਹੀ ਸਵਾਦ ਆਉਂਦਾ ਫਿਰ ਹਨਾ ਚੀਜ਼ ਦਾ।
ਹੂੰ। ਹੂੰ। ਸਵਾਦ ਆਉਂਦਾ ਫਿਰ।
ਵੀ ਆਪਾਂ ਇਹ ਗੱਲ ਕਹਿਣੇ ਆ ਵੀ ਕੋਈ ਗੱਲ ਨਹੀਂ, ਜਦੋਂ ਜੇ ਚੀਜ਼ ਲੈਣੀ ਆ ਤਾਂ ਆਪਾਂ ਰੱਖੀਆਂ ਨੇ ਬਰੀਡ ਤੇ ਕੰਮ ਆਪਾਂ ਕਰਦੇ ਆ, ਚਾਹੇ ਕੋਈ ਵੀ ਆ, ਠੀਕ ਹੈ ਵੀਰੇ, ਕੋਲੇ ਤਾਂ ਕਿਸੇ ਦੇ ਨਹੀਂ ਹੁੰਦੇ, ਇੱਕ ਸ਼ੌਂਕ ਬਣ ਜਾਂਦਾ ਫਿਰ ਬੰਦੇ ਨੂੰ ਹਨਾ, ਲਗਾਵ ਇਹਨਾਂ ਨਾਲ ਜ਼ਿਆਦਾ ਹੋ ਜਾਂਦਾ ਗਾ।
ਹੂੰ। ਹੂੰ। ਹੂੰ।
ਹੁਣ ਤੂੰ ਐ ਮੰਨ ਕੇ ਚੱਲ ਵੀ ਅਸੀਂ ਹਜੇ ਰੋਟੀ ਖਾਧੀ ਨਹੀਂ ਹੈਗੀ, ਇਹਨਾਂ ਦੀ ਸਾਂਭ ਸੰਭਾਲ ਕਰਕੇ ਫਿਰ ਨਹਾ ਧੋ ਕੇ ਫਿਰ ਅਸੀਂ ਰੋਟੀ ਖਾਵਾਂਗੇ।
ਹੂੰ। ਹੂੰ।
ਹੁਣ ਆ ਫਿਰ ਉਹ ਕਮਲ ਲਾਲਚ ਵੀ ਹੋ ਜਾਂਦਾ ਵੀ ਜੇ ਫਿਰ ਇਹ ਦੁੱਧ ਘਟਣਗੀਆਂ ਤਾਂ ਆਪਣੀ ਆਮਦਨ ਵੀ ਘਟੂਗੀ, ਠੀਕ ਹੈ, ਆਮਦਨ ਤਾਂ ਘਟਦੀ ਘਟਦੀ ਹੈ, ਫਿਰ ਜੇ ਦੁੱਧ ਘਟ ਜਾਣਗੀਆਂ।
ਸਹੀ ਗੱਲ ਆ। ਆਮਦਨ ਵੀ ਘਟੂਗੀ।
ਹੁਣ ਇਹਨਾਂ ਤੇ ਜਿੱਦੇ- ਜਿਵੇਂ ਆਪਾਂ ਉਹਦੇ ਵੀ ਦਿਖਾਇਆ ਸੀ ਤੇਲ, ਹੁਣ ਇਹਨਾਂ ਨੂੰ ਹਫਤਾ ਹੋ ਗਿਆ, ਹੁਣ ਇਹਨਾਂ ਆਪਾਂ ਦੁਬਾਰੇ ਇਹਨਾਂ ਤੇ ਉਹ ਤੇਲ ਦੀ ਮਾਲਿਸ਼ ਜਿਵੇਂ ਕਰਾਂਗੇ, ਇਹਨਾਂ ਦੇ ਪਿੰਡੇ ਤੇ ਚਮਕ ਦੇਖ ਲੈ ਤੂੰ, ਉਹ ਵੀ ਲਾਉਣੇ ਆ।
ਹੂੰ। ਹੂੰ ਹੂੰ।
ਤੇ ਐਚ ਪਲੱਸ ਜਿਹੜਾ ਪੰਜਾਹ ਗੋਲਡ ਆ ਉਹ ਵੀ ਆਪਾਂ ਦਿੰਨੇ ਆ, ਤੇ ਠੀਕ ਹੈ ਜਿਹੜਾ ਮਿਨ ਸਤਾਈ ਆ ਉਹ ਵੀ ਆਪਾਂ ਇਹਨਾਂ ਨੂੰ ਡੇਲੀ ਰੂਟੀਨ ਦੇ ਵਿੱਚ ਮੈਂ ਦਿੰਨੀ ਹੈਗੀ, ਠੀਕ ਹੈ।
ਹਾਂ।
ਇਹ ਚੀਜ਼ਾਂ ਨਾਲ ਵੀ ਫਰਕ ਪੈਂਦਾ ਗਾ ਕਮਲ।
ਹੂੰ, ਤੇ ਭੈਣੇ ਇਹਦਾ ਤੂੰ ਹਨਾ ਇੱਕ ਮੱਝ ਤੋਂ ਸਟਾਰਟ ਕਰਿਆ ਸੀ?
ਹਾਥੀ ਤੋਂ ਸਟਾਰਟ ਕੀਤਾ ਸੀ, ਜਦੋਂ ਮੰਨ ਕੇ ਚੱਲ ਹਾਥੀ ਦਾ ਅਸੀਂ ਦੁੱਧ ਪਾਉਣ ਲੱਗ ਗਏ।
ਹੂੰ।
ਪਹਿਲਾਂ ਇੱਕ ਸਾਡੇ ਘਰ ਦੀ ਮੱਝ ਸੀਗੀ, ਦੋ ਮੱਝਾਂ ਵੀ ਮੰਨ ਲਓ ਮੈਨੂੰ ਭੈਣੀ ਵਾਲੇ ਨੇ ਦਿੱਤੀਆਂ ਸੀਗੀਆਂ, ਪੇਕਿਆਂ ਨੇ ਮੰਨ ਕੇ ਚੱਲੋ।
ਹੂੰ। ਠੀਕ ਹੈ। ਤੇ ਫਿਰ ਵੀ ਹੌਲੀ ਹੌਲੀ ਬੰਦੇ ਨੂੰ ਉਹ ਜਿਹਾ ਹੁੰਦਾ ਜਾਂਦਾ।
ਫੇਰ ਪਤਾ ਕੀ ਹੋਇਆ, ਮੈਨੂੰ ਐ ਹੌਸਲਾ ਜਿਹਾ ਹੋਣ ਲੱਗ ਗਿਆ ਵੀ ਕਹਿੰਦੇ ਜਦੋਂ ਅੱਗੇ ਬਜ਼ੁਰਗ ਰਿਸ਼ਤਾ ਕਰਦੇ ਨਾ, ਅਗਲਾ ਕਿੱਲਿਆਂ ਕਨੀ ਨਿਗਾਹ ਮਾਰਦਾ ਹੁੰਦਾ ਪਹਿਲਾਂ ਵੀ ਮੱਝ ਹੈਗੀ ਕਿੱਲੇ ਤੇ।
ਹਾਂ। ਹੂੰ।
ਤੇ ਕਹਿੰਦੇ ਪਹਿਲਾਂ ਇਹ ਚੀਜ਼ਾਂ ਪਹਿਲਾਂ ਹੁੰਦੀਆਂ ਸੀ ਕਮਲ, ਵੀ ਢੋਲਾਂ 'ਚ ਦੇਖੋ ਵੀ ਦਾਣੇ ਹੈਗੇ ਨੇ, ਕਹਿੰਦੇ ਇਹ ਚੀਜ਼ਾਂ ਬੰਦੇ ਦੀ ਇੱਜ਼ਤ ਮੰਨੀਆਂ ਜਾਂਦੀਆਂ ਸੀਗੀਆਂ।
ਠੀਕ ਹੈ। ਹੁੰਦੀਆਂ ਸੀ।
ਵੀ ਜੇ ਕਹਿ- ਕਹਿੰਦੇ ਵਿੱਚ ਪਤਾ ਜਿਹੜੇ ਜਿਵੇਂ ਆਪਾਂ ਕਹਿੰਦੇ ਚੁਗਲਖੋਰ, ਕਹਿੰਦੇ ਜੇ ਅਗਲੇ ਨੇ ਗੱਲ ਕਹਿਣੀ ਹੋਵੇ ਨਾ, ਉਹ ਐਂ ਵਿੱਚ ਦੀ ਕੋਈ ਕਹਿ ਜਾਂਦਾ, ਕਹਿੰਦੇ ਵੀ ਚੀਜ਼ ਲੈਣ ਆਈ ਨੀ ਆ ਕਿੱਲੇ ਉਹੀ ਪੈਰਾਂ 'ਚ ਵੱਜੀ ਜਾਂਦੇ ਨੇ, ਡੰਗਰ ਨਹੀਂ ਪਸ਼ੂ ਨਹੀਂ ਤੁਹਾਡੇ ਹੈਗਾ।
ਠੀਕ ਹੈ।
ਉਹ ਅਗਲਾ ਐਂ ਕਹਿੰਦਾ ਵੀ ਡੰਗਰ ਪਸ਼ੂ ਤਾਂ ਰੱਖਦੇ ਨਹੀਂ ਹੈਗੇ।
ਹੂੰ।
ਵੱਡੇ ਬਜ਼ੁਰਗ ਪਹਿਲਾਂ ਇਹ ਸੋਚਦੇ ਹੁੰਦੇ ਵੀ ਜੇ ਘਰੇ ਦੁੱਧ ਹੀ ਹੈ ਨਹੀਂਗਾ ਹਨਾ, ਤੇ ਵੀ ਇਹ ਚੀਜ਼ ਨੂੰ ਬਹੁਤ ਵੱਡਾ ਗ- ਗੱਲ ਮੰਨੀ ਜਾਂਦੀ ਸੀ ਪਹਿਲਾਂ।
ਦੁੱਧ ਹੀ ਹੈ ਨੀ ਗਾ।
ਹੁਣ ਤਾਂ ਬਈ ਤਕਰੀਬਨ ਦੇਖ ਲਾ ਕਮਲ, ਸਾਰੇ ਡੋਲੂ ਚੱਕ ਕੇ ਤੜਕੇ ਮੈਂ ਦੇਖਦੀ ਹੁੰਨੀ ਆ ਡੈਰੀਆਂ ਨੂੰ ਜਾਂਦੇ ਨੇ।
ਹੂੰ। ਹਾਂ, ਡੈਰੀਆਂ ਦੇ ਹੁੰਦੇ ਆ।
ਸੋਨੂੰ ਕੀ ਤਸੱਲੀ ਆ ਵੀ ਡੈਰੀ ਤੋਂ ਸਾਨੂੰ ਪਿਓਰ ਦੁੱਧ ਮਿਲਦਾਗਾ। ਹੁਣ ਜਿਵੇਂ ਕੱਲ ਆਪਾਂ ਵੀਡੀਓ ਪਾਈ ਸੀਗੀ ਵੀ ਵੀਰੇ ਦੋ- ਮੰਨ ਲਓ ਘਿਓ ਦਾ ਰੇਟ, ਜਿਵੇਂ ਸਾਨੂੰ ਵਿੱਚ ਵੀਰਾਂ ਨੇ ਕਮੈਂਟ ਕੀਤੇ ਸੀ ਵੀ ਭੈਣੇ ਜਿਵੇਂ ਤੁਹਾਡੇ ਕੋਲੇ ਆਪਦਾ ਦੁੱਧ ਹੈਗਾ ਵੀ ਤੁਸੀਂ ਮੰਨ ਲਓ ਘਿਓ ਬਣਾ ਕੇ ਸੇਲ ਕਰਿਆ ਕਰੋ, ਵੀਰੇ ਮੁੱਲ ਨਹੀਂ ਮਿਲਦਾ ਸਹੀ, ਜਿਹੜੀ ਗੱਲ ਆ ਮੇਨ।
ਸਹੀ ਗੱਲ ਆ। ਹੂੰ। ਹੂੰ ਹੂੰ। ਹੂੰ। ਸਹੀ ਗੱਲ ਆ।
ਹੁਣ ਚਲੋ ਦੇਖ ਮੈਂ ਨਹੀਂ ਇਹ ਕਹਿੰਦੀ ਵੀ ਚਲੋ ਹੁਣ ਗਰੀਬ ਬੰਦੇ ਨੇ ਵੀ ਖਾਣਾ ਵਿਚਾਰੇ ਨੇ ਹਨਾ, ਕਿਸੇ ਦੀ ਧੀ ਦਾ ਜਾਪਾ ਗਾ, ਚਲੋ ਉਹ ਚੀਜ਼ ਅਲੱਗ ਹੋ ਜਾਂਦੀ ਹੈਗੀ।
ਹੂੰ ਹੂੰ।
ਆਪਾਂ ਜੇ ਇੰਨੇ ਜੋਗੇ ਹੋਈਏ ਆਪਾਂ ਕਰ ਵੀ ਸਕਦੇ ਹਾਂ ਹਨਾ, ਪਰ ਇਹ ਹੁੰਦਾ ਕਮਲ ਮਿਹਨਤ ਵਾਲੀ ਆਉਂਦੀ ਆ।
ਹੂੰ। ਕਰ ਵੀ ਸਕਦੇ ਆ।
ਮੰਨ ਕੇ ਚੱਲ ਇੱਕ ਬੁੜੀ ਦਾ ਸਾਰਾ ਦਿਨ ਨਿਕਲ ਜਾਂਦਾ ਦੁੱਧ ਤੇ। ਮੰਨ ਕੇ ਚੱਲ ਪਹਿਲਾਂ ਜਿਵੇਂ ਹੁਣ ਆਪ- ਮੈਂ ਦੁੱਧ ਆਪਾਂ ਘਰੇ ਰਿੜਕਦੇ ਆ ਆਪਣੇ ਵਾਸਤੇ, ਘਿਓ ਰਿੜਕਦੇ ਆ ਆਪਾਂ, ਪੰਜ ਸੱਤ ਕਿਲੋ ਦੁੱਧ ਧਰਤਾ ਹਾਰੀ ਦੇ ਵਿੱਚ, ਠੀਕ ਹੈ, ਉਹਦੇ ਵਿੱਚ ਮੰਨ ਕੇ ਚੱਲ ਦਸ ਪਾਥੀਆਂ ਮੱਚਣਗੀਆਂ, ਹੁਣ ਪੰਜ ਰੁਪਏ ਪਾਥੀ ਹੋਈ ਪਈ ਹੈ, ਫਿਰ ਉਹ ਉਹ ਧਰਾਂਗੇ, ਫਿਰ ਦੁਪਹਿਰ ਤੋਂ ਬਾਅਦ ਉਹਨੂੰ ਕੱਟ ਲਾ ਦਾਂਗੇ ਤੇ ਠੀਕ ਹੈ ਤੌੜੀ ਲਾ ਦਾਂਗੇ ਆਪਾਂ, ਉਸ ਤੋਂ ਬਾਅਦ ਉਹ ਰਿੜਕਣੇ ਦੇ ਵਿੱਚ ਪਾਵਾਂਗੇ, ਫਿਰ ਹੱਥ ਨੇ ਉਹਦੇ ਵਿੱਚ ਕੁਛ ਸੱਜਰਾ ਦੁੱਧ ਰਲਾਵਾਂਗੇ, ਪੰਜ ਸੱਤ ਕਿਲੋ ਫੇਰ ਪਊਗਾ, ਘੱਟੋ ਘੱਟ ਦਸ ਬਾਰਾਂ ਪੰਦਰਾਂ ਤੱਕ ਦੁੱਧ ਪੈ ਜਾਂਦਾ।
ਹੂੰ। ਹੂੰ ਹੂੰ। ਹੂੰ। ਠੀਕ ਹੈ। ਹੂੰ। ਠੀਕ ਹੈ। ਠੀਕ ਹੈ। ਹੂੰ। ਹੂੰ।
ਗੱਲ ਬਾਕੀ ਗੱਲ ਇਹ ਹੁੰਦੀ ਫੈਟ ਦੇ ਹਿਸਾਬ ਨਾਲ।
ਇਹ ਭੈਣੇ ਵੀ ਕਿੰਨੇ ਦੁੱਧ ਚੋਂ ਕਿੰਨਾ ਘਿਓ ਨਿਕਲ ਆਉਂਦਾ?
ਕਮਲ, ਆਪਾਂ ਤਾਂ ਦੇਖ ਜੱਟ ਸੌਦੇ ਵਾਲੀ ਗੱਲ ਹੈਗੀ ਵੀ ਆਪਾਂ ਕੀਤੀ ਨਹੀਂ ਇਹ ਚੀਜ਼।
ਹਾਂ, ਠੀਕ ਹੈ।
ਹੁਣ ਆਪਾਂ ਤਾਂ ਜਿਹੜੀ ਦਾ ਮੈਂ ਦਾ ਚਿੱਤ ਕਰਦਾ ਉਹਦਾ ਦੁੱਧ ਆਪਾਂ ਘਰੇ ਰੱਖ ਕੇ ਆਪਣੇ ਘਰ ਜੋਗਾ ਬਣਾ ਲੈਂਦੇ ਆਪਾਂ।
ਠੀਕ ਹੈ।
ਸੋਡਾ ਤਾਂ ਹੁਣ ਸਿਸਟਮ ਹੀ ਹੈ ਕੌਲੀਆਂ ਭਰ ਲੈਣਾ ਤੁਸੀਂ ਮੱਖਣੀ ਨਾਲ, ਘਿਓ ਬਣਨ ਵੀ ਨੀ ਦਿੰਦੇ ਕਈ ਵਾਰੀ ਹਨਾ। ਆਪਣੇ ਹੁੰਦੇ ਵੀ ਘਰੇ ਸਰੀ ਜਾਂਦਾ, ਆਪਣੇ ਬੱਚੇ ਖੁਰਾਕ ਵਧੀਆ ਖਾਈ ਜਾਂਦੇ ਨੇ।
ਹਾਂ ਹਾਂ। ਹੂੰ।
ਉਹ ਚੀਜ਼ ਹੁੰਦੀ ਹੈ ਜਿਵੇਂ ਹੁਣ ਬਾਣੀਏ ਆ ਗਏ ਭਾਈ, ਮਹਾਜਨ ਕੌਮ ਆ ਗਈ, ਉਹਨਾਂ ਨੇ ਲਾਉਣਾ ਹੁੰਦਾ ਪੰਜੀ ਪੰਜੀ ਦਾ ਹਿਸਾਬ ਵੀ ਭਾਈ ਇੰਨੇ ਚ ਅਸੀਂ ਆਹ ਕਰ ਲਿਆ, ਸਾਨੂੰ ਇੰਨੀ ਆਮਦਨ ਹੋ ਗਈ।
ਠੀਕ ਹੈ। ਹੂੰ ਹੂੰ ਹੂੰ। ਸਹੀ ਗੱਲ ਆ।
ਭਾਈ ਆਪਣਾ ਤਾਂ ਜੱਟ ਸੌਦਾ।
ਹੂੰ ਹੂੰ।
ਹੁਣ ਕਣਕ ਆਪਣੇ ਖੁੱਲੀ ਆ ਗਈ, ਹੁਣ ਮੈਂ ਕਹਤਾ ਕਮਲ ਸਿੱਟਿਆ ਪੰਜ ਬੋਰੀਆਂ ਲੇਟੀ ਦੀਆਂ, ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ।
ਹੁਣ ਤਾਂ ਆਪਾਂ ਨੂੰ ਟੈਨਸ਼ਨ ਕੋਈ ਨਹੀਂ। ਆਪਾਂ ਤਾਂ ਟੈਨਸ਼ਨ ਉਦੋਂ ਜੇ ਲੈਂਦੇ ਹੁੰਦੇ ਜਦੋਂ ਵੀ ਕਣਕ ਥੋੜੀ ਢੋਲ ਥੱਲੇ ਜਾਣ ਲੱਗ ਜਾਣ ਵੀ ਭਾਈ ਹੁਣ ਦੇਖ ਕੇ ਚੱਲੋ, ਕਣਕ ਘਟ ਗਈ, ਮੰਗਣੀ ਪੈ ਨਾ ਕਿਤੇ ਪੈ ਜੇ।
ਥੱਲੇ ਜਾਣ ਲੱਗਿਆ। ਹਾਂ।
ਤੇ ਇਹ ਚੀਜ਼ ਹੁੰਦੀ ਹੈ ਕਮਲ।
ਹੂੰ, ਆਪਾਂ ਨੂੰ ਤਾਂ ਪਿਹਾਈ ਵਾਲਾ ਵੀ ਟਿੱਚਰਾਂ ਕਰਦਾ ਵੀ ਤੁਹਾਡੇ ਕਣਕ।
ਸਾਨੂੰ ਭਾਈ ਮੈਂ ਜਦੋਂ ਭਾਈ ਕਣਕ ਖੁੱਲੀ ਸੀਗੀ, ਚਾਰ ਪੰਜ ਕਿੱਲਿਆਂ ਦੀ ਸੀ ਕਣਕ ਰੱਖੀ ਸੀਗੀ ਕਣਕ, ਚਲੋ ਆਪਾਂ ਗ- ਨਾ ਤਾਂ ਕੋਈ ਗੱਪ ਮਾਰਦੇ ਆ, ਮੰਨ ਕੇ ਚਲੋ ਪੰਜਾਹ ਪਚਵੰਜਾ ਸੱਠ ਤੱਕ ਇੰਨੀ ਕੀ ਜਾਂਦੀ ਹੈ ਕਮਲ ਕਣਕ।
ਹਾਂ। ਹੂੰ ਹੂੰ ਹੂੰ।
ਝੂਠ ਜਿਹੜੇ ਬੋਲਦੇ ਨੇ, ਮੈਨੂੰ ਨਹੀਂ ਲੱਗਦਾ ਵੀ ਕਿਹੜੇ ਬੰਦੇ ਨੇ ਜਿਹੜੇ ਜਿਹਦੇ ਅੱਸੀ ਅੱਸੀ ਮਣੀ ਦੀ ਕਣਕ ਨਿਕਲ ਆਉਂਦੀ ਹੈ, ਨਹੀਂ ਨਿਕਲਦੀ, ਝੂਠ ਬਹੁਤ ਲੋਕ ਬੋਲਦੇ ਨੇ ਵਿੱਚ।
ਸਹੀ ਗੱਲ ਆ। ਹੂੰ ਹੂੰ।
ਠੀਕ ਆ, ਪਚਵੰਜਾ ਮਣ, ਸੱਠ ਮਣ, ਪੈਂਹਠ ਮਣ ਸਿਰੇ ਦੀ ਕਣਕ ਹੁੰਦੀ ਹੈ ਕਮਲ, ਸਿਰੇ ਦੀ।
ਸਿਰੇ ਦੀ ਹੁੰਦੀ ਆ।
ਹੁਣ ਗੁੱਲੀ ਡੰਡਾ ਕਿਹਦੇ ਕਣਕ 'ਚ ਨਹੀਂ ਹੈਗਾ? ਲੈ ਆਪਣੀ ਤਾਂ ਇੰਨਾ ਗੁੱਲੀ ਡੰਡਾ ਖੜਾ ਸੀ, ਮੈਂ ਆਖਿਆ ਵੀ ਬੀਜਿਆ ਦਾ ਗੁੱਲੀ ਡੰਡਾ ਸੀ, ਕਣਕ ਪਤਾ ਨਹੀਂ ਕਿਹੜਾ ਸਿੱਟ ਗਿਆ, ਉਹੀ ਕੰਮ ਹੋਇਆ ਪਿਆ ਸੀਗਾ।
ਹੂੰ।
ਹੁਣ ਜਿਹੜੀ ਸੀ ਗੁੱਲੀ ਡੰਡਾ ਥੋੜਾ ਜਿਹਾ ਵੱਧ ਸੀ, ਉਹ ਆਪਾਂ ਅੱਡ ਢੋਲ ਭਰ ਲਿਆ ਵੀ ਚਲੋ ਮੱਝਾਂ ਨੂੰ ਵੀ ਪਾ ਦਾਂਗੇ, ਵੀ ਚਲੋ ਜਿਹੜਾ ਮੰਨ ਲਓ ਜਿਹੜੇ ਕਿੱਲੇ 'ਚ ਆਪਣੇ ਅੱਡ ਵਧੀਆ ਪੂਰੀ ਸੋਹਣੀ ਕਣਕ ਖੜੀ ਸੀ, ਉਹ ਆਪਾਂ ਆਪਦੇ ਘਰ ਵਾਸਤੇ ਚਲੋ ਅੱਡ ਢੋਲ ਭਰ ਲਾਂਗੇ।
ਹੂੰ ਹੂੰ, ਮੱਝਾਂ ਨੂੰ ਪੈ ਜੂਗੀ। ਹੂੰ ਹੂੰ।
ਮੈਨੂੰ ਪਸ਼ੂਆਂ ਦੀ ਵੱਧ ਟੈਨਸ਼ਨ ਹੁੰਦੀ ਹੈ। ਫਿਰ ਉਹ ਉੱਥੋਂ ਗੱਲ ਸਟਾਰਟ ਕਰਦੇ ਆ ਕਮਲ, ਜਦੋਂ ਉਹ ਮੱਝ ਲਿਆਂਦੀ ਤੇ ਜਿਹੜੇ ਮੈਨੂੰ ਘਰਦਿਆਂ ਨੇ ਦਿੱਤੀਆਂ ਸੀ ਦੋ ਮੱਝਾਂ, ਚੱਲ ਭਾਈ ਉਹ ਦੁੱਧ ਰਲ ਗਈਆਂ, ਫਿਰ ਸਾਡੇ ਤਿੰਨ ਮੱਝਾਂ ਦਾ ਦੁੱਧ ਪੈਣ ਲੱਗ ਗਿਆ।
ਹਾਂ। ਹੂੰ।
ਫਿਰ ਮੈਨੂੰ ਐ ਐ ਜੇ ਲੱਗਣ ਲੱਗ ਗਿਆ ਵੀ ਜੇ ਮੈਂ ਸਾਂਭਦੀਆਂ ਹੌਸਲੇ ਨਾਲ ਮੈਂ ਉੱਠਣ ਲੱਗ ਗਈ ਜਲਦੀ, ਕਿ ਜਦੋਂ ਆਪਣੇ ਪਸ਼ੂ ਨਹੀਂ ਹੁੰਦਾ ਕਮਲ, ਆਪਣੇ ਇਹ ਚੀਜ਼ ਹੁੰਦੀ ਆ ਵੀ ਕੋਈ ਨਾ ਛੇ ਵਜੇ ਪੰਜ ਵਜੇ ਉੱਠ ਖੜਾਂਗੇ, ਆਰਾਮਦਾਰੀ ਨਾਲ, ਕਿਹੜਾ ਕੋਈ ਪਸ਼ੂਆਂ ਦਾ ਕੰਮ ਹੈ ਜ਼ਿਆਦਾ ਇੰਨਾ, ਕਿਉਂ ਘਰੇ ਪਹਿਲਾਂ ਸਾਡੇ ਕੋਲ ਇੱਕੋ ਹੀ ਮੱਝ ਸੀਗੀ।
ਠੀਕ ਹੈ। ਹੂੰ ਹੂੰ ਹੂੰ।
ਉਹ ਇੱਕ ਮੱਝ ਕਿਉਂ ਸੀਗੀ ਵੀ ਐ ਨਹੀਂ ਹੁੰਦਾ ਵੀ ਉਹ ਮੰਮੀ ਦੇ ਨਾ ਹੱਥ ਥੋੜੇ ਜਿਹੇ ਵੀ ਆਹ ਚਮੜੀ ਦੀ ਪ੍ਰੋਬਲਮ ਉਹਨਾਂ ਨੂੰ, ਦਵਾਈਆਂ ਅਸੀਂ ਬਹੁਤ ਦਵਾ ਲਈਆਂ, ਆਰਾਮ ਨਹੀਂ ਆਉਂਦਾ ਕਦੇ ਵੀ।
ਪਾਟੇ ਹੋਏ ਆ ਵੀ ਚਮੜੀ। ਹੂੰ। ਠੀਕ ਹੈ।
ਫਿਰ ਉਹ ਚਲੋ ਮੈਂ ਆਪ ਕਾਰੋਬਾਰ ਸ਼ੁਰੂ ਕੀਤਾ ਨਾ, ਉਹ ਫਿਰ ਮੈਨੂੰ ਐ ਲਾਲਚ ਪੈ ਗਿਆ ਵੀ ਨਾਲ ਤਾਂ ਦੁੱਧ ਦੇ ਪੈਸੇ ਆਉਂਦੇ ਨੇ।
ਹੂੰ ਹੂੰ।
ਠੀਕ ਆ, ਕਹਿੰਦੇ ਹੁੰਦੇ ਨੇ ਜਦੋਂ ਆਪਾਂ ਸੌਂਦੇ ਹਾਂ ਕਹਿੰਦੇ ਉਦੋਂ ਵੀ ਪੈਸਾ ਮਿਲਦਾ, ਜਦੋਂ ਸਵੇਰੇ ਉੱਠਦੇ ਹਾਂ ਉਦੋਂ ਵੀ ਦੁੱਧ ਮੱਥੇ ਲੱਗਦਾ ਹੈ ਨਾ।
ਉਦੋਂ ਵੀ। ਹੂੰ।
ਤੇ ਇਹ ਚੀਜ਼ ਦੇ ਫਿਰ ਹੌਲੀ ਹੌਲੀ ਬਈ ਲਾਲਚ ਵੀ ਬਣ ਜਾਂਦਾ ਬੰਦੇ ਨੂੰ, ਜਦੋਂ ਦੋ ਪੈਸੇ ਆਉਣ ਲੱਗ ਜਾਣ ਹੌਸਲਾ ਵੀ ਹੁੰਦਾ ਗਾ।
ਬਣ ਜਾਂਦਾ ਗਾ। ਹੂੰ ਹੂੰ
ਤੇ ਬਾਕੀ ਕਿੱਲੇ ਭਰੇ ਸੋਹਣੇ ਲੱਗਦੇ ਨੇ, ਫਿਰ ਉਹ ਕਹਿੰਦੇ ਦੂਰੋਂ ਦੇਖਦਾ ਵੀ ਕਾਰੋਬਾਰ ਭਾਈ ਤੁਹਾਡਾ ਬਹੁਤ ਸੋਹਣਾ ਗਾ, ਫਿਰ ਹੌਸਲਾ ਹੋ ਜਾਂਦਾ ਬੰਦੇ ਨੂੰ।
ਹੂੰ। ਤੇ ਭੈਣੇ ਬਈ ਤੈਨੂੰ ਆਈਡੀਆ ਤਾਂ ਹੋਊ ਵੀ ਹਨਾ, ਜਿਵੇਂ ਵੀ ਖਰਚਾ ਕਿੰਨਾ ਨਿਕਲਿਆ ਤੇ ਬਚਤ ਕਿੰਨੀ ਹੋ ਗਈ?
ਕਮਲ ਤੈਨੂੰ ਮੋਟਾ ਜਿਹਾ ਹਿਸਾਬ ਦੱਸਾਂ ਮੈਂ, ਜਿਵੇਂ ਮੰਨ ਕੇ ਚੱਲ ਮਹੀਨੇ 'ਚ ਇਕੱਤੀ ਦਿਨ ਆਉਂਦੇ ਨੇ, ਤੀਹ ਦਿਨ, ਅਠਾਈ ਦਾ ਮਹੀਨਾ ਵੀ ਹੁੰਦਾ ਕਦੇ ਕਦੇ, ਇਕੱਤੀ ਦਿਨ ਮੰਨ ਕੇ ਚੱਲ ਲੈ, ਜੇ ਮੈਂ ਆਪਾਂ ਨੂੰ ਅੱਧ ਵੀ ਬਚਦਾ ਗਾ, ਚੱਲ ਆਪਾਂ ਮੋਟਾ ਮੋਟਾ ਜਿਹਾ ਦੱਸ ਦੇਣਾ, ਡੇਢ ਲੱਖ ਦਾ ਦੁੱਧ ਪੈ ਗਿਆ, ਜੇ ਅੱਸੀ ਹਜ਼ਾਰ ਵੀ ਖਾ ਜਾਣਗੀਆਂ, ਬਾਕੀ ਤਾਂ ਆਪਾਂ ਨੂੰ ਬਚਤ ਹੈ, ਚੱਲ ਪਝੱਤਰ ਖਾ ਜਾਣਗੀਆਂ, ਪਝੱਤਰ ਬਚਤ ਹੈ।
ਹਾਂ। ਹੂੰ ਹੂੰ ਹੂੰ। ਹੂੰ ਹੂੰ ਹੂੰ। ਹਾਂ। ਠੀਕ ਹੈ। ਹੂੰ ਹੂੰ।
ਮੈਂ ਤਾਂ ਇਹ ਕਹਿੰਦੀ ਵੀ ਪੰਜਾਹ ਹਜ਼ਾਰ ਵੀ ਬੰਦੇ ਨੂੰ ਬਚੀ ਜਾਂਦਾ, ਕਿਉਂ ਆਪਣੇ ਕੋਈ ਲੇਬਰ ਵਾਲਾ ਨਹੀਂ ਹੈਗਾ, ਆਪਾਂ ਆਪ ਮਿਹਨਤ ਕਰਦੇ ਹਾਂ, ਪੰਜਾਹ ਹਜ਼ਾਰ ਘਰੇ ਬੈਠੇ ਬੰਦੇ ਨੂੰ ਬਹੁਤ ਹੈ, ਖਰਚਾ ਪਾਣੀ ਕੱਢ ਕੇ।
ਹਾਂ। ਤੇ ਭੈਣੇ ਫਿਰ ਇੱਕ ਚੀ- ਇੱਕ ਗੱਲ ਹੋਰ ਆ ਹਨਾ, ਜਿਵੇਂ ਵੀ ਘਾਟੇ ਵਾਲਾ ਸੌਦਾ ਨਹੀਂ।
ਵੀ ਘਾਟੇ ਵਾਲਾ ਸੌਦਾ ਨਹੀਂ ਹੈਗਾ। ਜਿਹੜੀਆਂ ਹੁਣ ਕੱਟੀਆਂ ਨੇ ਉਹ ਆਪਣੇ ਪਾਲਣ ਸਿਰ ਤੇ ਆ, ਉਹ ਤਾਂ ਵੀ ਜਿਹੜੇ ਚੱਲ ਮੰਨ ਲਾ ਕੱਟੇ ਤਾਂ ਆਪਾਂ ਨਹੀਂ ਵੀ ਰੱਖ ਸਕਦੇ ਹਨਾ।
ਹਾਂ। ਹਾਂ।
ਤੇ ਪਹਿਲਾਂ ਇਹ ਚੀਜ਼ ਦਾ ਵੀ ਕੰਮ ਸੋਸ਼ਲ ਮੀਡੀਆ ਨੇ ਲੋਕ ਬਹੁਤ ਸਿਆਣੇ ਕਰਤੇ, ਪਹਿਲਾਂ ਬਰੀਡ ਤੇ ਲੋਕ ਨਹੀਂ ਕੰਮ ਕਰਦੇ ਸੀਗੇ, ਇਹ ਚੀਜ਼ ਦਾ ਪਤਾ ਹੀ ਨਹੀਂ ਹੁੰਦਾ ਸੀ, ਡਾਕਟਰ ਵੀ ਪਾਗਲ ਬਣਾਉਂਦੇ ਸੀ ਆਪਾਂ ਨੂੰ ਪਤਾ।
ਕੰਮ ਕਰਦੇ ਸੀਗੇ। ਹੂੰ। ਇਹ ਐਂ ਕਹਿੰਦੇ ਵੀ ਹੁਣ ਜਿਵੇਂ ਵੀ ਦੁੱਧ ਵਧੀਆ ਦਿੰਦੀ ਹੋਵੇ, ਮੈਂ ਸਿੰਗਾਂ ਦਾ ਕੋਈ ਪਰਵਾਹ ਨਾ ਮੰਨੋ ਬਸ।
ਪਹਿਲਾਂ ਸਾਨੂੰ ਹੁੰਦਾ ਸੀ, ਹੁਣ ਆਪਣੀ ਆਹ ਝੋਟੀ ਆ ਉਹਦੇ ਆ
ਹੂੰ ਹੂੰ।
ਮੈਨੂੰ ਹੁੰਦਾ ਸੀਗਾ ਵੀ ਝੋਟੀ ਪਸ਼ੂ ਖੜਾ ਸੋਹਣਾ ਲੱਗੇ ਹਨਾ, ਵੀ ਇਹਦੇ ਤੇ ਇਹਦੇ ਸਿੰਗ ਦੇਖ, ਸਿੰਗਾਂ 'ਚ ਰੁਪਈਆ ਪੈਂਦਾ।
ਹਾਂ।
ਆ ਝੋਟੀ ਆ, ਆ ਦੇਖ, ਇਹਨੇ ਦੁੱਧ ਇਹਦਾ ਪਹਿਲਾ ਸੂਆ ਸੀਗਾ, ਠੀਕ ਆ, ਤੇ ਹੁਣ ਇਹਨੇ ਦੂਜੇ ਸੂਏ ਸੂਣਾਗਾ।
ਹੂੰ ਹੂੰ
ਇਹ ਘਰ ਦੀ ਝੋਟੀ ਸੀ।
ਠੀਕ ਹੈ।
ਦਿੱਕਤ ਉਦੋਂ ਕੀ ਸੀਗੀ, ਇਹਨੇ ਕੱਦ ਕਾਠ ਕਿਉਂ ਨਹੀਂ ਕੀਤਾ?
ਹੂੰ
ਉਦੋਂ ਹੈ ਨਹੀਂ ਸੀ ਕਮਲ ਇੰਨਾ ਵੀ ਚੱਲ ਮੰਨ ਲਓ ਇਹਨਾਂ ਦੇ ਘਰੇ ਆਪਣੇ ਘਰੇ ਰੱਖੀ ਹੋਈ ਸੀ। ਇਹ ਵਿਚਾਰੀ ਟੋਕਰੇ 'ਚ ਕੱਖ ਖਾਂਦੀ ਰਹੀ, ਜੇ ਹੁੰਦਾ ਖੁੱਲਾ ਡੁੱਲਾ ਪਸ਼ੂ ਨੂੰ ਖੁਰਲੀ ਹੋਵੇ ਖਾਣ ਵਾਸਤੇ।
ਹੂੰ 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 ਹੂੰ
ਇਹਦਾ ਮੰਨ ਕੇ ਚੱਲ ਵੀ ਉਦੋਂ ਹੈ ਨਹੀਂ ਸੀ ਸਿਸਟਮ, ਸਹੀ ਨਹੀਂ ਸੀ। ਉਹ ਦੁਬਾਰਾ ਸੈੱਡ ਸੁੱਡ ਆਪਾਂ ਪਾਏ ਨੇ, ਜਦੋਂ ਮੈਨੂੰ ਸ਼ੌਂਕ ਸੀ ਆਪਾਂ ਪਸ਼ੂ ਰੱਖੇ।
ਹੂੰ ਹੂੰ
ਫਿਰ ਇਹਨੇ ਦੁੱਧ ਐਵੇਂ ਕਹਿ ਦਈਏ ਪਹਿਲੇ ਸੂਏ ਗਿਆਰਾਂ ਲੀਟਰ ਦੁੱਧ ਇਹਨੇ ਦਿੱਤਾ ਗਾ ਵਿੱਤ ਦੇ ਹਿਸਾਬ ਨਾਲ।
ਹੂੰ ਠੀਕ ਹੈ।
ਸੀਲ ਵੀ ਬਹੁਤ ਨਿਕਲੀ ਹੈ, ਕੋਈ ਐ ਨਹੀਂ ਹੈਗਾ ਲੱਤ ਨਹੀਂ ਮਾਰੀ।
ਠੀਕ ਹੈ।
ਜਿਵੇਂ ਪਹਿਲੇ ਸੂਏ ਨੇ ਔਲ ਇੱਕ ਦਿਨ ਨਹੀਂ ਕੀਤੀ ਇਹਨੇ, ਜਿਵੇਂ ਪਸ਼ੂ ਔਲ ਕਰਦੇ ਹੁੰਦੇ ਨੇ, ਬਹੁਤ ਤੰਗ ਕਰਦੇ ਨੇ ਜਦੋਂ ਔਲ ਕਰਦੇ ਨੇ ਪਸ਼ੂ।
ਹੂੰ ਕਰਦੇ ਨੇ। ਤੇ ਆਪਣੀ ਸਾਰਿਆਂ ਨਾਲੋਂ ਵੱਧ ਕਿਹੜੀ ਮੈਂ ਦੁੱਧ ਦਿੰਦੀ ਆ?
ਇੱਕ ਸੇ ਕਮਲ ਆਹ ਚੌਦਾਂ ਪਲੱਸ ਹੈ ਆਹ ਮੱਝ ਆਪਣੀ, ਜਿਹਨੂੰ ਆਪਾਂ ਪਹਿਲਾਂ ਹੀ ਜਦੋਂ ਆਪਾਂ ਲਿਆਂਦੀ ਸੀਗੀ, ਇਹ ਲੇਟੀ ਲੁੱਟੀ ਕੁਛ ਨਹੀਂ ਖਾਂਦੀ ਸੀਗੀ ਜਮਾਂ ਹੀ।
ਠੀਕ ਹੈ। ਠੀਕ ਹੈ। ਹੂੰ ਠੀਕ ਹੈ।
ਹੁਣ ਇਹ ਲੇਟੀ ਵੀ ਖਾਂਦੀ ਹੈ, ਕੁਛ ਨਹੀਂ ਛੱਡਦੀ, ਇਹ ਸਾਰਾ ਕੁਛ ਖਾਂਦੀ ਹੈ।
ਨੀਲੀ ਰਾਵੀ ਦਾ?
ਨੀਲੀ ਜਿਹੜੀ ਉਹ ਨੀਲੀ ਰਾਵੀ, ਉਹ ਤਾਂ ਆਪਾਂ ਦੇਖ ਸੂਣ ਵਾਲੀ ਲਿਆਂਦੀ ਸੀ ਕਮਲ, ਤਿੰਨ ਮਹੀਨੇ ਦੀ ਗੱਭਣ ਲਿਆਂਦੀ ਸੀ ਆਹ।
ਅੱਛਾ ਆਹ ਵਾਲੀ। ਠੀਕ ਹੈ।
ਪਰ ਮੈਨੂੰ ਇਹ ਚੀਜ਼ ਲੱਗਦੀ ਹੈ ਨਾ ਚੱਡਾ ਦੇਖ ਕੇ, ਜਿੰਨਾ ਕੁ ਜਿੰਨਾ ਕੁ ਐਕਸਪੀਰੀਅੰਸ ਆ ਮੇਰਾ ਹਨਾ ਵੀ ਸਾਂਭਣ ਦਾ ਮੇਰਾ, ਵੀ ਜਿਵੇਂ ਆਪਾਂ ਦੇਖਦੇ ਹਾਂ ਪਸ਼ੂ ਨੂੰ, ਮੈਨੂੰ ਐਂ ਲੱਗਦਾ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਇਹ ਦਊਗੀ।
ਉਹ ਐ ਵੀ ਸਰੀਰ ਪੱਖੋਂ ਇਹ ਵੀ ਸੋਹਣੀ ਆ। ਹੂੰ ਹਾਂ,
ਇਹ ਦੇਖੋ ਸੋਹਣੀ ਬਹੁਤ ਹੈ, ਐ ਨਹੀਂ ਹੈਗਾ ਕਮਲ, ਸਰੀਰ ਹੀ ਦੱਸ ਦਿੰਦਾ ਪਸ਼ੂ ਦਾ, ਬਾਕੀ ਸਰੀਰ ਦਾ ਵੀ ਨਹੀਂ ਹੁੰਦਾ।
ਠੀਕ ਹੈ। ਦੱਸ ਦਿੰਦਾ ਗਾ, ਸਹੀ ਗੱਲ ਆ।
ਤੈਨੂੰ ਹੋਰ ਵੀ ਗੱਲ ਦੱਸਦੀ ਨੇ, ਚਲੋ ਮੈਨੂੰ ਇਹ ਤੋਂ ਤਾਂ ਉਮੀਦ ਹੈ ਵੀ ਸੋਲਾਂ ਲੀਟਰ ਦੁੱਧ ਇਹ ਕੱਢੂਗੀ।
ਹੂੰ ਹੂੰ
ਇਹਨੂੰ ਸੱਤਵਾਂ ਮਹੀਨਾ ਲੱਗਿਆ ਦਾ ਲੇਵਾ ਦਿਖਾ, ਦਿਖਾ ਇਹਦਾ ਲੇਵਾ।
ਠੀਕ ਹੈ।
ਪਰ ਮੈਨੂੰ ਤਾਂ ਖੁਸ਼ੀ ਹੁੰਦੀ ਆ ਕਮਲੇ ਗੱਲਾਂ 'ਚ ਵੀ ਜਦੋਂ ਮੇਰੇ ਪਸ਼ੂ ਨੂੰ ਵੀ ਐਂ ਕਹਦੇ ਵੀ ਦੇਖ ਕਿੰਨੀ ਸੋਹਣੀ ਮੈਂਸ ਖੜੀ ਆ, ਤੇ ਵੀ ਐਂ ਸਾਰਾ ਦਿਨ ਮੈਨੂੰ ਨਹੀਂ ਬਲੋਸੀ ਜਾਂਦੇ, ਮੈਨੂੰ ਆਪਦੀ ਭੁੱਖ ਭੱਖ ਸਾਰੀ ਮਰ ਜਾਂਦੀ ਆ।
ਹੂੰ
ਠੀਕ ਹੈ, ਜਿਹੜੀ ਆਹ ਮੱਝ ਹੈਗੀ ਇਹ ਵੀ ਚੌਦਾਂ ਪਲੱਸ ਹੈ, ਇਹਨੂੰ ਵੀ ਹੁਣ ਛੇਵਾਂ ਮਹੀਨਾ ਲੱਗਿਆ।
ਮਰ ਜਾਂਦੀ ਆ। ਠੀਕ ਹੈ।
ਆਹ ਦੇਖ, ਆਹ ਚੀਜ਼ ਦਿਖਾਉਣੀ ਆ ਵੀਰੇ ਵੀ ਮੇਨ ਨਿਸ਼ਾਨੀਆਂ ਦੇਖ, ਜੇ ਪਸ਼ੂ ਆਹ ਦੁੱਧ ਵਾਲੀਆਂ ਨਾੜਾਂ ਨੇ, ਦੇਖ ਦੁੱਧ ਕਿਉਂ ਨਹੀਂ ਦਊਗਾ ਪਸ਼ੂ।
ਹੂੰ
ਆਹ ਚੀਜ਼ਾਂ ਵੀਰੇ ਦੇਖਿਆ ਕਰੋ, ਇਹਦੀਆਂ ਇੱਧਰੋਂ ਨਾੜਾਂ ਦਿਖਾਉਂਗੀ ਜਦੋਂ ਹਜੇ ਤਾਂ ਇਹ ਮੰਨ ਲਾ ਹੁਣ ਤਾਂ ਦੁੱਧ ਦਿੰਦੀ ਆ ਹਜੇ, ਇਹ ਦੁੱਧ ਦਿੰਦੀ ਆ, ਦੋਨੇ ਟਾਈਮ ਵਧੀਆ ਕੱਟੇ ਤੇ ਮਿਲਦੀ ਆ ਇਹ, ਕੋਈ ਦਿੱਕਤ ਨਹੀਂ ਹੈਗੀ ਵੀ ਪਸ਼ੂ ਇਹ ਨਾ ਮਿਲੇ ਦੁੱਧ ਨੂੰ।
ਹੂੰ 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 ਠੀਕ ਹੈ।
ਇਹਦਾ ਵੀ ਰਿਕਾਰਡ ਬਹੁਤ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ।
ਠੀਕ ਹੈ।
ਠੀਕ ਆ, ਇੱਕ ਤੈਨੂੰ ਹੋਰ ਚੀਜ਼ ਦਿਖਾਉਣੀ ਆ, ਵਿੱਚ ਪਸ਼ੂ ਖਾਰ ਮੰਨਦੇ ਹੁੰਦੇ ਨੇ ਕਮਲ ਦੁੱਧ ਦੀ।
ਹੂੰ ਠੀਕ ਹੈ।
ਠੀਕ ਹੈ, ਖਾਰ ਮੰਨਣ ਕਰਕੇ ਵੀ ਉਹ ਉਹ ਸੁੱਕ ਜੇ ਜਾਂਦੇ ਨੇ।
ਹੂੰ
ਠੀਕ ਆ, ਆ ਉਰੇ ਆ ਤੈਨੂੰ ਆਹ ਮੈਂਸ ਦਿਖਾਉਣੀ। ਅਗਲਾ ਕਹਿ ਦੂ ਵੀ ਕਹਿ ਦੂਗਾ ਵੀ ਆਹ ਹੱਡੜ ਜੀ ਮੈਂਸ ਨੇ ਕਿੱਥੋਂ ਦੁੱਧ ਦਿੱਤਾ ਹੋਊਗਾ, ਵੀ ਢਾਈ ਹੱਡ ਨੇ, ਇਹ ਖਾਰ ਮੰਨਦੀ ਹੈ ਵੀਰੇ ਦੁੱਧ ਦੀ।
ਹੂੰ ਅੱਛਾ ਆ ਮੈਂ।
ਆਹ ਮੈਂਸ ਖਾਰ ਮੰਨਦੀ ਹੈ ਦੁੱਧ ਦੀ, ਸੋਲਾਂ ਲੀਟਰ ਦੁੱਧ ਕਸਮ ਲੱਗੇ ਝੂਠ ਨਹੀਂ ਬੋਲਦੀ, ਇਹਦੇ ਥੱਲੋਂ ਮੈਂ ਚੋਇਆ ਗਾ।
ਠੀਕ ਹੈ।
ਅਗਲਾ ਕਹਦੂ ਵੀ ਇਹਦੇ ਸਿੰਗ ਆਏ ਨੇ ਫਲਾਨਾ।
ਅੱਛਾ।
ਪਹਿਲਾਂ ਮੈਨੂੰ ਇਹ ਚੀਜ਼ ਹੁੰਦੀ ਸੀ ਕਮਲ ਵੀ ਸਿੰਗ ਸੋਹਣੇ ਹੋਣ ਪਸ਼ੂ ਦੇ, ਪਸ਼ੂ ਖੜਾ ਸੋਹਣਾ ਲੱਗੇ। ਹੁਣ ਮੈਨੂੰ ਐ ਵੀ ਸਿਹਤ ਪੱਖੋਂ ਸਹੀ ਹੋਵੇ ਪਸ਼ੂ, ਖਾਂਦਾ ਪੀਂਦਾ ਵਧੀਆ ਹੋਵੇ, ਦੁੱਧ ਦਾ ਰਿਕਾਰਡ ਵਧੀਆ ਹੋਵੇ, ਠੀਕ ਆ, ਆਪਾਂ ਬੱਚੇ ਵਧੀਆ ਲੈ ਲਾਂਗੇ ਉਹ ਤੋਂ, ਵੀ ਪਸ਼ੂ ਸੀਲ ਹੋਵੇ।
ਹੂੰ ਵੀ ਦੁੱਧ ਦਾ ਰਿਕਾਰਡ ਸਹੀ ਹੋਵੇ। ਹਾਂ। ਹੂੰ ਸਹੀ ਗੱਲ ਆ।
ਜਿਵੇਂ ਉਹਨੇ ਖੜੀਆਂ ਨੇ, ਕੋਈ ਨਹੀਂ ਭਿੜਦੀ ਕਿਸੇ ਨੇ ਇੱਕ ਦੂਜੀ ਨਾਲ।
ਹੂੰ
ਇੱਕ ਮੈਂਸ ਮੈਂ ਇੱਥੋਂ ਹੀ ਲੈ ਲਈ ਸੀ ਕਿਸ ਤੋਂ, ਆਪਾਂ ਨਾਂ ਨਹੀਂ ਲੈਂਦੇ, ਨਾਲ ਤਾਂ ਮੈਨੂੰ ਉਹਨਾਂ ਨੇ ਮਹਿੰਗੀ ਲਾਈ ਮੈਂਸ, ਸੱਤਰ ਹਜ਼ਾਰ ਦੀ ਲਾਈ ਉਦੋਂ, ਅੱਸੀ ਦੀ, ਉਦੋਂ ਕੋਈ ਰੇਟ ਨਹੀਂ ਸੀ, ਢਾਈ ਉਹ ਚ ਹੱਡੀਆਂ, ਉਦੋਂ ਪਤਾ ਨਹੀਂ ਸੀ, ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ।
ਹੂੰ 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 ਠੀਕ ਹੈ।
ਉਹ ਤਾਂ ਖੁਰਲੀ 'ਚ ਚੜ ਜਾ ਕਰੇ ਗੋਹੇ ਵਾਲੇ ਪੈਰ ਲੈ ਕੇ ਨਾ, ਸੱਚੀ ਕਹਿਣੀ ਆ, ਖੁਰਲੀ 'ਚ ਚੜ ਜਾ ਕਰੇ।
<laughs> ਠੀਕ ਹੈ।
ਮੈਂ ਅੱਕ ਕੇ ਮੈਂ ਕਿਹਾ ਕੁਛ ਨਹੀਂ ਹੁੰਦਾ, ਜੇ ਮੈਨੂੰ ਘਾਟਾ ਪੈਂਦਾ ਪੈ ਜੇ, ਮੈਂ ਇਹ ਮੈਂਸ ਰੱਖਣੀ ਨਹੀਂ ਹੈਗੀ।
ਠੀਕ ਹੈ।
ਮੈਂ ਉਹ ਵੀਹ ਹਜ਼ਾਰ ਘਾਟੇ ਨਾਲ ਦਿੱਤੀ ਆ, ਪਚਵੰਜਾ ਹਜ਼ਾਰ ਦੀ ਮੈਂਸ ਉਹ ਮੈਂ ਵੇਚਤੀ।
ਠੀਕ ਹੈ।
ਠੀਕ ਹੈ, ਵੀਹ ਪੱਚੀ ਹਜ਼ਾਰ ਮੈਂ ਘਾਟਾ ਪਾ ਲਿਆ।
ਤੇ ਭੈਣੇ ਮੈਂ ਤੈਨੂੰ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ।
ਆ ਵੀ ਨੀਲੀ ਰਾਵੀ ਰਿਕਾਰਡ ਇਹਦਾ ਵੀ ਬਹੁਤ ਸੋਹਣਾ ਗਾ ਦੁੱਧ ਦਾ। ਹੁਣ ਇਹਦਾ ਮੰਗਰ ਕੱਟਾ ਗੋ ਆਪਾਂ ਪਾਲਾਂਗੇ ਉਹਨੂੰ, ਤਿਆਰ ਕਰਾਂਗੇ ਆਪਾਂ ਕੱਟੇ ਨੂੰ।
ਠੀਕ ਹੈ।
ਪਰ ਇਹ ਚੀਜ਼ ਇਹਦੇ 'ਚ ਇੱਕ ਕੁਆਲਿਟੀ ਨੀਲੀ ਰਾਵੀ 'ਚ ਇਹ ਹੈਗਾ, ਇੱਕ ਤਾਂ ਨਰਮ ਬਹੁਤ ਨੇਗੀਆਂ, ਠੀਕ ਹੈ, ਤੇ ਤਸੀਰ ਪੱਖੋਂ ਬਹੁਤ ਜ਼ਿਆਦਾ ਨਰਮ ਨੇਗੀਆਂ।
ਠੀਕ ਹੈ। ਹੂੰ।
ਮੰਨ ਲਾ ਜਿੱਥੇ ਖੜ ਗਈਆਂ ਬਸ ਖੜ ਗਈਆਂ, ਇਹਨਾਂ ਨੇ ਕੋਈ ਲੱਤ ਨਹੀਂ ਮਾਰਨੀ ਹੈਗੀ। ਮੈਸਾਂ ਸਾਰੀਆਂ ਵਧੀਆ ਨੇ ਆਪਣੇ ਕੋਲੇ। ਆ ਮੈਂ ਵੀ ਆ ਉਹ ਝੋਟੀ ਮੈਂ ਹੁਣ ਲੈ ਕੇ ਆਈ ਸੀ, ਆ ਮੇਰੇ ਪਿੰਡ ਵਾਲੀ ਝੋਟੀ ਹੈ, ਭੈਣੀ ਵਾਲੀ।
ਠੀਕ ਹੈ। ਹੂੰ।
ਇਹ ਪਰ ਨੇੜੇ ਤੇੜੇ ਨਹੀਂ ਹੋਣ ਦਿੰਦੀ ਕਿਸੇ ਨੂੰ, ਇੰਨੀ ਖਿੱਚ।
<laughs>
ਪਰ ਇਹਦਾ ਦੁੱਧ ਦਾ ਰਿਕਾਰਡ ਇਹਦਾ ਵੀ ਬਹੁਤ ਸੋਹਣਾ।
ਇਹ ਬਹੁਤ ਪਤਲੇ ਪਿੰਡੇ ਦੀ ਆ, ਹਾਂ।
ਇਹ ਪਤਲੇ ਪਿੰਡੇ ਦੀ ਆ, ਜਿਹੜਾ ਪਸ਼ੂ ਪਤਲੇ ਪਿੰਡੇ ਦਾ ਦੁੱਧ ਬਹੁਤ ਦਿੰਦਾ ਗਾ, ਠੀਕ ਆ, ਜਿਹੜੇ ਜਿਹੜਾ ਚੰਮ ਜਿਹਾ ਚੜਿਆ ਪਿਆ ਹੁੰਦਾ।
ਹੂੰ।
ਆ ਜਾਓ ਡਾਕਟਰ ਸਾਹਿਬ, ਥੋੜੀ ਜਿਹੀ ਜਾਣਕਾਰੀ ਦੇ ਦਿਓ। ਅਸੀਂ ਡਾਕਟਰ ਨੂੰ ਸੱਦਿਆ ਸਾਡੇ ਨੂੰ।
<laughs> ਆਇਓ ਜੀ।
ਤੇ
ਤੇ ਭੈਣੇ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਿਵੇਂ ਵੀ ਅੱਜ ਕੱਲ੍ਹ ਲੋਕ ਹਨਾ ਥੋੜਾ ਜਿਹਾ ਜ਼ਿਆਦਾ ਖੇਤੀ ਦਾ ਵੀ ਲੋਕ ਠੇਕੇ ਤੇ ਲੈ ਲੈਂਦੇ ਹਨਾ।
ਹੂੰ ਕਮਲ, ਠੇਕੇ 'ਚ ਕੋਈ ਫਾਇਦਾ ਨਹੀਂ। ਜਿਹੜਾ ਸਾਡੀ ਪਹਿਲਾਂ ਅਸੀਂ ਵੀ ਸਤਾਰਾਂ ਸਤਾਰਾਂ ਕਿੱਲੇ ਠੇਕੇ ਤੇ ਲੈਂਦੇ ਸੀ, ਅਠਾਰਾਂ ਅਠਾਰਾਂ ਕਿੱਲੇ।
ਹੂੰ। ਹੂੰ।
ਉਹ 'ਚ ਮੇਰੀ ਗੱਲ ਸੁਣ, ਅਗਲੇ ਨੇ ਠੇਕਾ ਲੈ ਕੇ ਆਪਦੀ ਜੇਬ 'ਚ ਪਾ ਲਿਆ।
ਪਾਲਿਆ, ਹਾਂ।
ਅੱਗੇ ਪਰਮਾਤਮਾ ਨੇ ਨਹੀਂ ਪਤਾ ਕੀ ਕਰਨਾ। ਜਿਵੇਂ ਹੁਣ ਇਹ ਇਹ ਗੱਲ ਸੋਚੋ ਬਿੰਦਰ ਨਾ, ਆਪਾਂ ਅੱਸੀ ਅੱਸੀ ਹਜ਼ਾਰ, ਨੱਬੇ ਨੱਬੇ ਹਜ਼ਾਰ ਨੂੰ ਠੇਕਾ ਲੈਤਾ, ਅਸੀਂ ਛੱਡਤਾ।
ਹਾਂ। ਹੂੰ।
ਇਹ ਵੀ ਪਹਿਲਾਂ ਕਹਿੰਦੇ ਨਹੀਂ ਠੇਕੇ ਠੇਕੇ ਤੇ ਜ਼ਮੀਨ ਲਵਾਂਗੇ। ਹੁਣ ਇਹਨਾਂ ਨੂੰ ਵੀ ਪਤਾ ਲੱਗ ਗਿਆ।
ਹੂੰ।
ਮੈਂ ਇਹਨਾਂ ਨੂੰ ਕਿਹਾ ਵੀ ਬਿੰਦਰ, ਆਪਾਂ ਆਪਦੀ ਥੋੜੀ ਜ਼ਮੀਨ ਚੋਂ ਹੀ ਕਮਾਈ ਕਰਾਂਗੇ, ਠੀਕ ਹੈ।
ਕਰਾਂਗੇ।
ਆਪਾਂ ਉਹੀ ਚੌਲ ਜੀਰੀ ਲਾਉਣੀ ਛੱਡੋ, ਆਪਾਂ ਹਲਦੀ ਲਾਵਾਂਗੇ, ਠੀਕ ਆ।
ਹੂੰ।
ਜਿਵੇਂ ਹੁਣ ਆਪਾਂ ਮੱਕੀ ਇੱਕ ਵਾਰ ਅਸੀਂ ਚਾਰ ਪਾ ਲਿਆ ਸੀਗਾ, ਜਿਵੇਂ ਹੁਣ ਤੁਸੀਂ ਦੇਖਿਆ ਕਮਲ, ਤੁਸੀਂ ਉਹਦੇ ਕਿਹਾ ਵੀ ਭੈਣੇ ਆਪਾਂ ਵੀ ਚਾਰ ਪਾ ਲੈਂਦੇ ਆ, ਵੀ ਲੋਕਾਂ ਨੇ ਤਾਂ ਦਸ ਦਸ ਕਿੱਲੇ ਬੀਜ ਤੇ ਚਾਰ ਦੇਖ ਲਾ ਮੱਕੀਆਂ ਹੀ ਮੱਕੀਆਂ ਖੜੀਆਂ ਨੇ।
ਹੂੰ। ਹੂੰ। ਹਾਂ ਹਾਂ।
ਆਪਾਂ ਕਿਹਾ ਕਮਲ ਨਹੀਂ, ਚਾਰ ਨਹੀਂ ਪਾਉਣਾ, ਦੋ ਕਿੱਲੇ ਮੱਕੀ ਦੇ ਹਰੀ ਕਰਾਂਗੇ, ਠੀਕ ਹੈ।
ਹੂੰ।
ਛੱਲੀਆਂ ਵਾਲੀ ਮੱਕੀ ਇਹਨਾਂ ਨੂੰ ਪਾਵਾਂਗੇ, ਉਦੋਂ ਇਹਨਾਂ ਦੀ ਸਿਹਤ ਦਿਖਾਵਾਂਗੇ, ਨਾਲੇ ਦੁੱਧ ਦੀਆਂ ਬਾਲਟੀਆਂ ਦੇਖੀ ਤਾਹਾਂ ਤੱਕ ਆਉਣਗੀਆਂ।
ਹੂੰ। ਤੇ ਬਾਕੀ ਭੈਣੇ ਇਹ ਗੱਲ ਆ ਵੀ ਜੇ ਅੱਸੀ ਹਜ਼ਾਰ ਬੰਦਾ ਉਹ ਤੇ ਕਿੱਲੇ ਤੇ ਲਾਉਂਦਾ, ਉਹੀ ਮੈਂ ਕਹਿਣਾ ਮੱਝ ਲਿਓ ਇੱਕ।
ਅੱਸੀ ਹਜ਼ਾਰ ਠੇਕੇ ਤੇ ਲੈ ਲਈ, ਅੱਸੀ ਹਜ਼ਾਰ ਦਾ ਠੇਕੇ ਦਾ ਰਿਵਾਜ ਹੁਣ ਗਿਆ, ਹੁਣ ਤਾਂ ਨੱਬੇ ਨੱਬੇ ਨੂੰ ਚੜ੍ਹ ਗਏ।
ਹਾਂ। ਗਿਆ ਨੱਬੇ ਤੇ ਵਗ ਗਿਆ, ਹਾਂ।
ਆਪਣੇ ਬੋਲੀ ਲੱਗੇ ਗੁਰਦੁਆਰੇ ਵਾਹਨ ਦੀ ਲੱਖ ਰੁਪਈਆ ਚੱਕ, ਕਹਿੰਦੇ ਵੀ ਲੈ ਲਓ ਭਾਈ, ਇਹਨੇ ਲੱਖ ਨੂੰ ਲੈਣਾ ਉੱਕਾ ਪੁੱਕਾ।
ਹਾਂ ਵੀ ਉਹ ਅੜੀ ਜੋ ਉਹੀ ਗੱਲ ਹੋਈ।
ਅੜੀ ਅੜੀਆਂ ਲੋਕ ਥੋੜ੍ਹੀਆਂ ਜਿਹੀਆਂ ਵੱਧ ਕਰਨ ਲੱਗ ਗਏ, ਠੀਕ ਹੈ।
ਹੂੰ।
ਬਿੰਦਰ ਕੀ ਬਚਦਾ ਆਪਾਂ ਨੂੰ?
ਬਹੁਤ ਜ਼ਿਆਦਾ।
ਪਚਾ ਚੱਲ ਮੰਨ ਕੇ ਚੱਲ ਨੱਬੇ ਹਜ਼ਾਰ ਨੂੰ ਠੇਕੇ ਤੇ ਲੈ ਲਿਆ ਵਾਹਣ, ਨੱਬੇ ਹਜ਼ਾਰ ਦੀ ਫਸਲ ਨਿਕਲ ਆਊਗੀ?
ਹੂੰ। ਨਹੀਂ ਨਿਕਲਦੀ, ਨਹੀਂ ਨਿਕਲਦੀ।
ਨਹੀਂ ਨਿਕਲਦੀ ਹੈਗੀ। ਉਹਤੇ ਮਿਹਨਤ ਵੀ ਆਊਗੀ, ਰੇਹਾਂ ਸਪਰੇਆਂ ਵੀ ਕਿੰਨਾ ਮਰਜ਼ੀ ਕਹੀ ਜਾਵੇ ਕਿ ਆਰਗੈਨਿਕ ਜੇ ਉਹ, ਸੁੰਡੀ ਕੋਈ ਨਹੀਂ ਮਰਦੀ ਹੈਗੀ।
ਸੁੰਡੀ ਨਹੀਂ ਮਰਦੀ, ਨਹੀਂ ਸਹੀ ਗੱਲ ਆ।
ਸੁੰਡੀਆਂ ਇੰਨੀਆਂ ਢੀਠ ਹੋ ਗਈਆਂ, ਸੁੰਡੀਆਂ ਨਹੀਂ ਮਰਦੀਆਂ, ਉਹ ਜਿਹੇ ਨਸ਼ੇ ਤੇ ਉਹ ਲੱਗ ਗਈਆਂ।
ਹੂੰ।
ਹੱਥ ਨੇ ਸਪਰੇਅ ਕਰਦੀ ਤੜਕੇ ਨੂੰ ਸੁੰਡੀ ਉਵੇਂ ਫਿਰਦੀ ਹੋਊ, ਸੁੰਡੀ ਨਹੀਂ ਮਰਦੀ ਹੈਗੀ।
ਉਵੇਂ ਫਿਰਦੀ ਹੋਊ, ਸਹੀ ਗੱਲ ਆ।
ਜਾਂ ਕਿਤੇ ਦਵਾਈ ਦੇ ਵਿੱਚ ਸਿੱਟਦੀ ਆ ਪਸ਼ੂ ਦੀ ਫੇਰ ਵੀ ਨਹੀਂ ਮਰਦੀ।
ਹਾਂ, ਨਹੀਂ ਮਰਦੀ ਨਹੀਂ ਨਾ, ਮਰਦੀ ਨਹੀਂ ਹੈਗੀ।
ਨਹੀਂ ਮਰਦੀ। ਨਹੀਂ ਮੈਂ ਵੀ ਇਹੀ ਰਾਏ ਹੁਣ ਦੇਣਾ ਚਾਹਾਂਗੇ ਵੀ ਚਲੋ ਉਹੋ ਜਿਹਾ ਬੰਦਾ ਮੈਸ ਮੂਸ ਦਾ ਬਿਜ਼ਨਸ ਕਰ ਲਵੇ।
ਪਰ ਇੱਕ ਚੀਜ਼ ਇਹ ਚੀਜ਼ ਹੈ ਕਿ ਜਿਹੜਾ ਵੀ ਕੋਈ ਵੀ ਕਾਰੋਬਾਰ ਕਰਦਾ ਗਾ, ਠੀਕ ਆ, ਮੇਨ ਯੋਗਦਾਨ ਔਰਤ ਦਾ ਹੁੰਦਾ ਗਾ,
ਹਾਂ। ਹੂੰ।
ਨਹੀਂ, ਸਹੀ ਗੱਲ ਆ, ਹਾਂ।
ਹੁੰਦਾ ਕਿ ਨਹੀਂ ਹੁੰਦਾ ਪਿੰਦਰ? ਹੁਣ ਚਲੋ ਇਹਨਾਂ ਦਾ ਸ਼ੌਂਕ ਸੀਗਾ ਵੀ ਇਹ ਮੈਨੂੰ ਕਹਿੰਦੇ ਜਦੋਂ ਵੀ ਸੁਖਦੀਪ ਆਪਾਂ ਬੱਕਰੀਆਂ ਨਾ ਪਾਲੀਏ, ਇਹਨੂੰ ਡਰ ਸੀ ਕਿਉਂ ਮੰਮੀ ਵੀ ਕਹਿ ਦਿੰਦੇ ਸੀ ਸਾਡੇ ਵਾਲੇ ਭਾਈ ਜੇ ਬੱਕਰੀਆਂ ਰੱਖ ਲਈ, ਮੇਰੇ ਦਾਦਾ ਜੀ ਵੀ ਕਹਿ ਦਿੰਦੇ ਵੀ ਜਾਂ ਤਾਂ ਤੂੰ ਬਾਹਰ ਹੋਏਗਾ ਘਰੋਂ ਜਾਂ ਬੱਕਰੀਆਂ ਹੋਣਗੀਆਂ ਜਾਂ ਅਸੀਂ ਹੋਵਾਂਗੇ, ਵੀ ਇੱਕੋ ਹੀ ਚੀਜ਼ ਰਹੂਗੀ ਇੱਥੇ, ਠੀਕ ਆ।
ਹੂੰ। ਹੂੰ। ਹਾਂ।
ਹੌਲੀ ਹੌਲੀ ਮੈਂ ਕਿਹਾ ਵੀ ਸਾਰਿਆਂ ਨੂੰ ਚਲੋ ਆਪਣਾ ਇੱਕ ਸਮਝਾਉਣ ਦਾ ਕਿਹੜਾ ਫਰਜ਼ ਤਾਂ ਹੁੰਦਾ, ਆਪਾਂ ਜ਼ਬਰਦਸਤੀ ਵੀ ਨਹੀਂ ਹੁੰਦਾ ਜੇ ਆਪਾਂ ਸਾਰੇ ਪਰਿਵਾਰ ਨੂੰ ਇੱਕ ਪਾਸੇ ਕਰਕੇ ਆਪਦਾ ਕਿੱਤਾ ਸ਼ੁਰੂ ਕਰ ਲਈਏ, ਉਹਨਾਂ ਦਾ ਵੀ ਨਾ ਮਨ ਦੁਖੀ ਹੋਵੇ, ਹਨਾ,
ਹੂੰ।
ਸਹੀ ਗੱਲ ਆ।
ਸਹੀ ਗੱਲ ਆ।
ਇਹ ਚੀਜ਼ ਹੁੰਦੀ ਹੈ। ਮੈਂ ਇਹਨਾਂ ਨੂੰ ਕਿਹਾ ਵੀ ਕੋਈ ਨਾ ਬਿੰਦਰ, ਵੀ ਮੈਂ ਤਾਂ ਤੇਰਾ ਸਾਥ ਦਊਂਗੀ, ਚਾਹੇ ਅੱਜ ਬੱਕਰੀਆਂ ਲਿਆ, ਕੋਈ ਦਿੱਕਤ ਨਹੀਂ ਹੈਗੀ, ਮੈਨੂੰ ਕੋਈ ਸੂਗ ਨਹੀਂ ਆਉਂਦੀ, ਕੋਈ ਮੀਂਗਣਾ ਚੱਕਣ ਤੋਂ ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਹੂੰ। ਹੂੰ ਹੂੰ।
ਆਪਾਂ ਇਹ ਆਪਦਾ ਕਾਰੋਬਾਰ ਆ, ਹਨਾ, ਜੇ ਆਪਾਂ ਤੋਂ ਨਹੀਂ ਵੀ ਬਾਹਰ ਛੱਡੀਆਂ ਜਾਣਗੀਆਂ, ਚਲੋ ਹੁਣ ਡੈਡੀ ਕਿਹੜਾ ਪਹਿਲਾਂ ਤੋਂ ਲੈ ਕੇ ਜਾਂਦੇ ਸੀਗੇ, ਠੀਕ ਹੈ।
ਹੂੰ। ਆਪਦਾ। ਹੂੰ। ਸਹੀ ਗੱਲ ਆ।
ਤੇ ਮੰਨ ਕੇ ਚੱਲੋ ਵੀ ਚੱਲ ਹੌਲੀ ਹੌਲੀ ਡੈਡੀ ਨੂੰ ਵੀ ਕਿਹਾ, ਡੈਡੀ ਆਪਣਾ ਕਾਰੋਬਾਰ ਹੈ ਇਹ, ਵੀ ਲੋਕ ਪੰਦਰਾਂ ਪੰਦਰਾਂ ਕਿੱਲਿਆਂ ਵਾਲੇ ਲਈ ਫਿਰਦੇ ਨੇ ਬਾਹਰ, ਡੈਡੀ ਲੋਕ ਪੈਂਤੀ ਪੈਂਤੀ ਲੱਖ ਲਾ ਕੇ ਜਾਂਦੇ ਨੇ, ਵੀ ਇੱਥੇ ਆਪਾਂ ਦੋ ਬੱਕਰੀਆਂ ਪਾ ਲੈਂਦੇ ਹਾਂ।
ਹੂੰ ਹੂੰ। ਹੂੰ ਹੂੰ।
ਡੈਡੀ ਕਹਿੰਦਾ ਵੀ ਨਹੀਂ ਇਹ ਆਪਣੇ ਵਾਲਾ ਕੰਮ ਜਾਂ ਨਹੀਂ ਹੈਗਾ ਐਂ ਜੇ ਚੱਲ ਹੁੰਦੀ ਆ ਹਨਾ, ਕਈ ਵਾਰੀ ਬੰਦੇ ਦੀ ਸੋਚ ਫਿਰ ਉਹਨੂੰ ਹੌਲੀ ਹੌਲੀ ਪਹਿਲਾਂ ਤਾਂ ਡੈਡੀ ਦੀ ਸੋਚ ਨੂੰ ਬਦਲਿਆ, ਜਦੋਂ ਉਹ ਲੈਣ ਤੇ ਆ ਗਏ, ਫਿਰ ਮੈਂ ਕਿਹਾ ਵੀ ਹੁਣ ਕੰਮ ਚੱਲੂ ਪਿੰਦਰ ਆਪਣਾ, ਹਨਾ।
ਹੂੰ। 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 ਹੂੰ।
ਫਿਰ ਇਹ ਭਾਈ ਖੁਸ਼ੀ ਜੀ ਹੋ ਗਈ ਪਿੰਦਰ ਨੂੰ। ਪਿੰਦਰ ਕਹਿੰਦਾ ਵੀ ਹਾਂ, ਇਹਨਾਂ ਨੇ ਦੋ ਬੱਕਰੀਆਂ ਲਿਆਂਦੀਆਂ।
<laughs> ਠੀਕ ਹੈ।
ਸਾਡੇ ਪਿੰਡੋਂ ਇੱਕ ਵੀਰਾ ਆ ਗਿਆ ਤੇ ਕਾਲਾ ਵੀਰਾ, ਉਹਨਾਂ ਦੀ ਬੱਕਰੀਆਂ ਰੱਖੀਆਂ ਹੋਈਆਂ।
ਹੂੰ। ਹੂੰ।
ਸਾਨੂੰ ਕਹਿੰਦੇ ਵੀ ਵਧੀਆ ਨਹੀਂ ਲਿਆਂਦੀਆਂ ਬੱਕਰੀਆਂ ਤੁਸੀਂ।
ਹੂੰ।
ਇਹ ਹਨਾ ਪਿੰਦਰ ਐਂ ਕਿਹਾ ਉਹਨਾਂ ਨੇ ਆ ਕੇ, ਕਹਿੰਦੇ ਵੀ ਵਧੀਆ ਜੀ ਨਹੀਂ ਲਿਆਂਦੀਆਂ ਬੱਕਰੀਆਂ, ਜੇ ਬੱਕਰੀਆਂ ਲਿਆਉਣੀਆਂ ਸੀ ਤਾਂ ਪਿਓਰ ਲਿਆਉਣੀਆਂ ਸੀ ਬੀਟਲ। ਮੈਨੂੰ ਇੱਕ ਚੀਜ਼ ਮੈਂ ਵੀਰੇ ਮੈਂ ਕਿਹਾ ਵੀ ਗੱਲ ਸੁਣੋ ਭਰਾ ਮੇਰੀ, ਤੇ ਮੈਂ ਕਿਹਾ ਮੰਨ ਕੇ ਚੱਲ ਅਸੀਂ ਪੰਜਾਹ ਪੰਜਾਹ ਹਜ਼ਾਰ ਦੀਆਂ ਬੱਕਰੀਆਂ ਲਿਆਉਂਦੇ ਦੋ, ਵੀ ਜਿਵੇਂ ਆਪਾਂ ਜੇ ਆਪਾਂ ਚੱਲ ਪਈਏ ਟ੍ਰੈਂਡ ਦੇ ਹਿਸਾਬ ਨਾਲ ਮੰਡੀ 'ਚ ਵਗ ਜਾਂਦੇ, ਆਪਾਂ ਪੰਜਾਹ ਪੰਜਾਹ ਹਜ਼ਾਰ ਦੀਆਂ ਦੋ ਬੱਕਰੀਆਂ ਲਿਆਉਂਦੇ, ਸਮਾਈ ਦਾ ਸਾਨੂੰ ਪਤਾ ਨਹੀਂ ਹੈਗਾ।
ਹੂੰ। ਹੂੰ। ਹੂੰ ਹੂੰ। ਹਾਂ, ਪਤਾ ਨਹੀਂ ਹੈਗਾ।
ਦੋ ਦਿਨਾਂ ਨੂੰ ਅਸੀਂ ਕੋਈ ਰੀਨ ਵਾਲੀ ਉਹਨੂੰ ਚੀਜ਼ ਪਾ ਦਿੰਦੇ, ਜਿਹੜੀ ਚੀਜ਼ ਨਾਲ ਉਹਦੀ ਕੋਈ ਮੰਨ ਲਓ ਲੀਵਰ ਦੀ ਕੋਈ ਪ੍ਰੋਬਲਮ ਹੋ ਜੇ, ਉਹਨੂੰ ਖਾਣਾ ਪੀਣਾ ਹਜਮ ਨਾ ਆਵੇ, ਅਸੀਂ ਉਹੋ ਜਿਹੀ ਚੀਜ਼ ਪਾ ਦਈਏ ਉਹਨੂੰ। ਅਸੀਂ ਕਣਕ ਖਵਾ ਕੇ ਪਾਣੀ ਪਿਆਉਂਦੇ, ਬੱਕਰੀ ਫਰੇਮਾ ਹੋ ਕੇ ਮਰ ਜਾਂਦੀ।
ਹੂੰ ਹੂੰ। ਮਰ ਜਾਂਦੀ।
ਸਾਡਾ ਤਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਸੀ।
ਹੂੰ।
ਜਦੋਂ ਸਾਡਾ ਤੁਰਤ ਤੇ ਲੱਖ ਦਾ ਨੁਕਸਾਨ ਹੋ ਗਿਆ, ਅਸੀਂ ਕਿਹੜੇ ਮੂੰਹ ਨਾਲ ਕਹਾਂਗੇ ਵੀ ਇਹ ਕਾਰੋਬਾਰ ਵਧੀਆ ਹੈਗਾ?
ਸਹੀ ਗੱਲ ਆ।
ਆਪਾਂ ਕਿਵੇਂ ਕਹਾਂਗੇ ਜੀ ਵੀ ਆਹ ਕਾਰੋਬਾਰ ਵਧੀਆ ਹੈਗਾ? ਅਸੀਂ ਤਾਂ ਕਹਾਂਗੇ ਵੀ ਬਈ ਘਾਟੇ ਵਾਲਾ ਸੌਦਾ ਇਹ ਤਾਂ ਰੱਖੋ ਹੀ ਨਾ ਤੁਸੀਂ।
ਰੱਖੋ ਹੀ ਨਾ।
ਅਸੀਂ ਕਮਲ ਦੇਸੀ ਦੀਆਂ ਦੋ ਬੱਕਰੀਆਂ ਲਿਆਂਦੀਆਂ ਸੀ ਤੇ ਸਾਨੂੰ ਜਦੋਂ ਹੌਲੀ ਹੌਲੀ ਸਮਾਈ ਦਾ ਪਤਾ ਲੱਗ ਗਿਆ, ਫਿਰ ਅਸੀਂ ਦੋ ਬੱਕਰੀਆਂ ਪਿੰਡੋਂ ਲੈ ਕੇ ਆਏ ਕਿਸੇ ਵੀਰ ਕੋਲ, ਉੱਥੇ ਸਾਡੇ ਪਿੰਡ ਰੱਖੀਆਂ, ਬਹੁਤ ਸੋਹਣੀਆਂ ਬੱਕਰੀਆਂ, ਸਾਨੂੰ ਵਧੀਆ ਰੇਟ 'ਚ ਵਿਚਾਰੇ ਨੇ ਦੇਤੀਆਂ ਉਹਨੇ।
ਹੂੰ। ਹੂੰ।
ਉਹ ਕਹਿੰਦਾ ਜੇ ਕੋਈ ਨਾ ਭੈਣੇ ਤੁਸੀਂ ਕਾਰੋਬਾਰ ਸ਼ੁਰੂ ਕਰਨਾਗਾ, ਵੀ ਪਿੰਦਰ ਦੀ ਬਹੁਤ ਰਿਸਪੈਕਟ ਕਰਦੇ ਨੇ ਉਹ।
ਠੀਕ ਹੈ। ਤੇ ਅੱਜ ਬਾਈ ਫਿਰ ਕਿੰਨੀਆਂ ਬੱਕਰੀਆਂ ਹੋ ਗਈਆਂ ਆਪਣੀਆਂ?
ਪੰਤਾਲੀ ਬੱਕਰੀਆਂ ਸੀ ਬਾਈ, ਹੁਣ ਤਾਂ ਵਧੀ ਜਾਂਦੇ ਨੇ, ਸੂਈ ਜਾਂਦੇ ਨੇ ਬੱਕਰੀਆਂ ਸਾਰੀਆਂ।
ਪੰਤਾਲੀ ਬੱਕਰੀਆਂ ਹੋ ਗਈਆਂ।
ਪਰ ਇਹ ਚੀਜ਼ ਆ ਵੀ ਅਸੀਂ ਕਿਸੇ ਦੇ ਨਾਂ ਤਾਂ ਸਿਰੇ ਗਏ ਆ ਕਮਲ ਅੱਜ ਤੱਕ ਨਾ ਅਸੀਂ ਜੇ ਕੋਈ ਦੁੱਧ ਲੈਣ ਆ ਜੇ, ਅਸੀਂ ਕਿਸੇ ਨੂੰ ਮੁੱਲ ਦੁੱਧ ਨਹੀਂ ਦਿੱਤਾ।
ਠੀਕ ਹੈ। ਹੂੰ। ਠੀਕ ਹੈ।
ਕਿਉਂ ਇਹ ਚੀਜ਼ ਹੁੰਦੀ ਆ ਕਮਲ, ਜੇ ਪ੍ਰਮਾਤਮਾ ਨੇ ਆਪਾਂ ਨੂੰ ਦਿੱਤਾ ਗਾ, ਦੇਣ ਜੋਗੇ ਕਰਿਆਗਾ, ਤਾਂ ਆਪਣੇ ਦਰ ਤੇ ਕੋਈ ਆਉਂਦਾ ਗਾ, ਹਨਾ। ਚੱਲ ਮੰਨ ਕੇ ਚੱਲ ਆਪਾਂ ਸੌ ਰੁਪਏ ਲੀਟਰ ਵੀ ਵੇਚ ਦਾਂਗੇ, ਜੇ ਕਿਸੇ ਤੇ ਕੋਈ ਦੁੱਖ ਮੁਸੀਬਤ ਆਉਂਦੀ ਆ ਤਾਂ ਆਪਾਂ ਦਿੰਨੇ ਆ ਚੀਜ਼।
ਹੂੰ, ਸਹੀ ਗੱਲ ਆ। ਹੂੰ।
ਬਾਕੀ ਗੱਲ ਪਿੰਡ ਕਮਲ ਇਹ ਆ, ਜੇ ਤਾਂ ਆਪਾਂ ਆਪਦੇ ਘਰੇ ਰੱਖੀਆਂ ਹੁਣ ਬੱਕਰੀਆਂ, ਉਹ ਚੀਜ਼ ਵੀ ਆਪਾਂ ਨੂੰ ਆਪਣੇ ਕੋਲ ਲੋੜ ਪੈਂਦੀ ਆ ਬਾਈ।
ਹੂੰ। ਹੂੰ।
ਆਪਾਂ ਹਰੇਕ ਦੇ ਖੇਤ 'ਚ ਬੱਕਰੀ ਲੈ ਕੇ ਜਾਣੀ ਆ, ਰਾਤ ਹੀ ਕਿਸੇ ਦੇ ਵੜ ਗਈ ਬਾਈ, ਆਪਾਂ ਅੱਜ ਜਵਾਬ ਦੇਤਾ ਅਗਲੇ ਨੂੰ, ਵਾਲਾ ਖੜਾ ਲਲਕਰਾ ਮਾਰ ਦੂ ਵੀ ਸਾਡੀ ਵੱਟ ਤੇ ਨਾ ਬੱਕਰੀ ਚੜ ਜੇ, ਠੀਕ ਆ, ਸਾਡੇ ਨਾਲ ਵੜ ਜਿਓ ਲੈ ਕੇ ਆ ਕੇ।
ਸਹੀ ਗੱਲ ਆ। ਵੱਟ ਤੇ ਨਾ ਚੜ ਜੇ।
ਇੱਥੇ ਕੱਲ ਇੱਕ ਵਾਰ ਨਾ ਬਜ਼ੁਰਗ ਥੋੜੇ ਕੁ ਦਿਨ ਹੋ ਗਏ ਦੁੱਧ ਲੈ ਕੇ ਜਾਇਆ ਕਰਨ, ਉਹਨਾਂ ਦੀ ਨੂੰਹ ਦਾ ਨਾ ਆਪਰੇਟ ਹੋਣਾ ਸੀ, ਆਪਰੇਸ਼ਨ ਹੋਣਾ ਸੀਗਾ, ਤੇ ਉਹ ਕਹਿੰਦੇ ਵੀ ਬੱਚਾ ਹੋਣ ਵਾਲਾ ਵੀ ਭਾਈ ਅਸੀਂ, ਮੈਨੂੰ ਫੜਾਉਣ ਲੱਗੇ, ਲੈ ਕਹਿੰਦੇ ਧੀਏ ਪੈਸੇ।
ਹੂੰ। ਹੂੰ।
ਮੈਂ ਕਿਹਾ ਬਾਪੂ ਜੀ ਜੇ ਵੀ ਤੁਸੀਂ ਮੁੱਲ ਲੈਣਾ ਦੁੱਧ ਕਿਸੇ ਦੇ ਹੋਰ ਲਿਓ, ਅਸੀਂ ਨਹੀਂ ਪੈਸੇ ਲੈਂਦੇ ਹੈਗੇ, ਤੁਸੀਂ ਜਿਹੜੇ ਮੈਨੂੰ ਪੈਸੇ ਦਿੰਦੇ ਹੋ ਕਿਸੇ ਗਰੀਬ ਨੂੰ ਦਾਨ ਕਰ ਦਿਓ, ਗੁਰਦੁਆਰੇ ਗੱਲੇ 'ਚ ਪਾਇਆ ਆਇਓ, ਠੀਕ ਹੈ, ਪਰ ਅਸੀਂ ਪੈਸਾ ਨਹੀਂ ਲੈਂਦੇ, ਬੇਝਿਜਕ ਹੋ ਕੇ ਮਹੀਨਾ ਦੁੱਧ ਲੈ ਜਾ, ਡੇਢ ਮਹੀਨਾ ਲੈ ਜਾ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਅਸੀਂ ਕਰਾਂਗੇ, ਠੀਕ ਹੈ।
ਹੂੰ। ਠੀਕ ਹੈ। ਦਾਨ ਕਰ ਦੋ। ਹੂੰ। ਹੂੰ। ਤੇ ਭੈਣੇ ਜਿਵੇਂ ਅੱਜ ਆਪਾਂ ਨੂੰ ਹੁਣ ਬਹੁਤ ਭੈਣ ਭਰਾ ਆਪਾਂ ਨੂੰ ਬਹੁਤ ਪਿਆਰ ਦਿੰਦੇ ਆ ਨਾ, ਬਹੁਤ ਕਮੈਂਟ ਆਉਂਦੇ ਆਪਾਂ ਨੂੰ, ਇਹੀ ਪੁੱਛਦੇ ਵੀ ਆ ਹੁਣ ਚਲੋ ਮੱਕੀ ਦਾ ਅਚਾਰ ਵਗੈਰਾ ਪੈ ਰਿਹਾ, ਆਪਾਂ ਕਿਵੇਂ ਪਾਉਣਾ ਕਰਨਾ?
ਪਹਿਲਾਂ ਸਾਡੇ ਸਿਰ ਤੇ ਵੀ ਭੂਤ ਸਵਾਰ ਸੀਗਾ, ਕਿਉਂ ਸੰਨੀ ਕਰਨ ਹਰੇਕ ਨੂੰ ਔਖੀ ਲੱਗਦੀ ਹੈ।
ਔਖੀ ਲੱਗਦੀ ਆ।
ਪਿੰਦਰ ਨੂੰ ਵੀ ਅਸੀਂ ਮੈਨੂੰ ਕੱਖ ਨਾ ਵੱਢਣੇ ਪੈਣ, ਇਹਨੇ ਭਾਈ ਲੋਕਾਂ ਵਾਂਗ ਲੱਗ ਕੇ ਚਾਰ ਪਾ ਲਿਆ।
ਹਾਂ। ਠੀਕ ਹੈ।
ਇੱਕ ਮੇਨ ਗੱਲ ਤੈਨੂੰ ਹੋਰ ਦੱਸਦੀ ਆ, ਪਹਿਲੀ ਵਾਰ ਭਾਈ ਚਾਰ ਪਾਇਆ, ਮੇਰੀ ਆਦਤ ਕਮਲ ਇਹ ਆ, ਆਪਾਂ ਤਾਂ ਨਾ ਤਾਂ ਜੇ ਚਾਰ ਬੰਦੇ ਨੇ ਖੇਤ 'ਚ ਚਾਹੇ ਸਾਡੇ ਦਸ ਨੇ, ਇਹ ਵੀ ਮੰਨਦੇ ਨੇ ਇਹ ਗੱਲ ਨੂੰ, ਮਾੜੀ ਕਦੇ ਰੋਟੀ ਨਹੀਂ ਭੇਜੀ, ਠੀਕ ਹੈ, ਪਤਾ ਨਹੀਂ ਅਗਲਾ ਕਿਵੇਂ ਆਪਣੇ ਖੇਤ 'ਚ ਆਉਂਦਾ ਗਾ, ਹਨਾ।
ਹੂੰ। ਠੀਕ ਹੈ। ਆਉਂਦਾ ਗਾ।
ਛੇ ਮਹੀਨਿਆਂ ਬਾਅਦ ਫਸਲ ਆਉਂਦੀ ਹੈ, ਛੇ ਮਹੀਨਿਆਂ ਬਾਅਦ ਮਸ਼ੀਨ ਵਾਲੇ ਵੀਰ ਹੁੰਦੇ ਨੇ, ਚੱਲ ਪੰਜ ਨੇ ਸੱਤ ਨੇ, ਆਪਾਂ ਕਦੇ ਇਹ ਨਹੀਂ ਕਿਹਾ ਵੀ ਤੁਹਾਡੇ ਨਾਲ ਸਾਡਾ ਠੇਕਾ ਹੈਗਾ ਭਾਈ ਰੋਟੀ ਤੁਹਾਡੀ ਆਪਦੀ ਹੋਊਗੀ।
ਆਪਦੀ ਹੋ ਗਈ।
ਮੈਂ ਕਸਮ ਲੱਗੇ ਕਮਲ ਨਾ ਵਡਿਆਈ ਕੀਤੀ ਹੈ ਪ੍ਰਮਾਤਮਾ, ਆਪਾਂ ਤਾਂ ਇਹ ਕਹਿਣੇ ਜੇ ਅਸੀਂ ਦੇਣ ਜੋਗੇ ਹੈਗੇ ਆ, ਸਾਡੇ ਘਰ 'ਚ ਮੰਨ ਲਓ ਢੋਲਾਂ 'ਚ ਚਾਰ ਮਣ ਦਾਣੇ ਨੇ, ਅਸੀਂ ਤਾਂ ਹੀ ਕਿਸੇ ਨੂੰ ਰੋਟੀ ਦੇ ਸਕਦੇ, ਜੇ ਸਾਡੇ ਕੋਲ ਹੀ ਨੂੰ ਅਸੀਂ ਕਿੱਥੇ ਦੇ ਦਾਂਗੇ, ਹਨਾ।
ਹਾਂ। ਸਹੀ ਗੱਲ ਆ।
ਭਈ ਮਸ਼ੀਨ ਕੀ ਹੋਇਆ ਭਈ ਮੱਕੀ ਵੀ ਬਾਹਲੀ ਸੋਹਣੀ ਵੀ ਟਾਂਡਿਆਂ ਵਰਗੀ ਮੱਕੀ, ਪਹਿਲੀ ਵਾਰ ਚਾਰ ਪਾਇਆ ਸੀ, ਚਾਰ ਵੀ ਇੱਕੋ ਹੀ ਵਾਰੀ ਪਾਇਆ ਸੀ।
ਠੀਕ ਹੈ।
ਉਦੋਂ ਭਾਈ ਪਸ਼ੂਆਂ ਦੇ ਦਿੱਕਤ ਆ ਗਈ ਸੀ ਥਣਾਂ ਨੂੰ। ਉਦੋਂ ਮੁੜ ਕੇ ਮੈਂ ਕਿਹਾ ਪਿੰਦਰ, ਪਿੰਦਰ ਨੇ ਤੜੀ ਕੀਤੀ ਸੀ, ਮੈਂ ਚਾਰ ਪਾਉ, ਮੈਂ ਚਾਰ ਪਾਉ, ਐ ਫਿਰੇ ਭਾਂਡੇ ਭਾਂਦਾ ਭਾਂਡੇ ਭਾਂਦਾ, ਇਹਨੂੰ ਐ ਸੀ ਵੀ ਰੇੜਾ ਭਰ ਲਿਆਉਣਾ, ਚੱਕ ਚੱਕ ਟੋਕਰੇ ਛੱਡ ਦੇ, ਇਹਨਾਂ ਨਾਲ ਵਿੱਚ ਤੂੜੀ ਪਾਉਣ ਦੀ ਲੋੜ ਨਾ ਕੁਛ ਹੋਰ, ਥੋੜੀ ਮੋਟੀ ਤੂੜੀ ਚਾਰ ਲਾ ਦਿੰਦੇ ਆ, ਸੌਖਾ ਕੰਮ ਸੀ।
ਠੀਕ ਹੈ। ਵੀ ਉਹ ਪਾਉਣਾ ਕਰਨਾ ਸੌਖਾ ਉਹਦੇ ਲਈ। ਹਾਂ। ਠੀਕ ਹੈ। ਹੂੰ।
ਮੈਂ ਕਿਹਾ ਮੈਂ ਆਪ ਵੱਢ ਲਿਆਉ, ਚੱਲ ਵੱਢਣੇ ਕਰਨੇ ਤਾਂ ਚੱਲ ਠੀਕ ਹੈ, ਮੇਰੇ ਨਾਲ ਸਹਾਇਤਾ ਕਰੋ ਫੇਰ ਹੀ ਵੱਢੂੰਗੀ, ਉਹ ਇੱਕ ਗੱਲ ਮੌਕੇ ਦੀ ਹੁੰਦੀ ਆ।
ਹੂੰ। ਹਾਂ। ਹੂੰ।
ਮੈਂ ਕਿਹਾ ਤੁਸੀਂ ਨਾ ਵੱਢਿਓ, ਤੁਸੀਂ ਜਾ ਕੇ ਬਹਿ ਜਾ ਕਰਿਓ, ਰੇੜਾ ਟਰੈਕਟਰ ਨਾਲ ਲਾ ਕੇ ਲਾ ਦਿਆ ਕਰੋ ਵਾਢੇ 'ਚ, ਮੈਂ ਆਪੇ ਵੱਢੂੰਗੀ ਕੱਖ।
ਹੂੰ।
ਚੱਲ ਹੌਲੀ ਹੌਲੀ ਠੰਡਾ ਕੀਤਾ ਉਹਨਾਂ ਨੇ, ਠੀਕ ਹੈ, ਗੱਲਾਂ ਕਰ ਕਰਕੇ।
ਹੂੰ। ਹੂੰ।
ਹੁਣ ਅਸੀਂ ਹੁਣ ਇਹ ਸੋਚੀਏ ਵੀ ਦੋ ਕਿੱਲੇ ਅਸੀਂ ਮੱਕੀ ਦੇ ਬੀਜਣੇ ਨੇ, ਜਦੋਂ ਕੱਚੀਆਂ ਮ- ਛੱਲੀਆਂ ਹੋ ਗਈਆਂ ਗੁੱਲਾਂ ਵਾਲੀਆਂ, ਫੇਰ ਆਪਾਂ ਮੱਕੀ ਲਿਆ ਕੇ ਪਾਇਆ ਕਰ।
ਹੂੰ।
ਜਿਵੇਂ ਹੁਣ ਇਸ ਵਾਰ ਆਪਾਂ ਮੁੱਲ ਨਹੀਂ ਲੈ ਕੇ ਪਾਈ ਸੀਗੀ ਮੱਕੀ, ਦੇ ਲਾ ਪਸ਼ੂਆਂ ਦੀ ਸਿਹਤ ਕਹੀ ਜਿਹੀ ਹੋ ਗਈ, ਦੁੱਧ ਦੀਆਂ ਬਾਲਟੀਆਂ ਐ ਆਉਂਦੀਆਂ ਸੀ।
ਹੂੰ। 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 ਪੈਂਦਾ ਫਰਕ।
ਕਮਲ, ਜਿਹੜੀ ਇੱਕ ਮੰਨ ਲਓ ਊਰਜਾ ਪਸ਼ੂ ਆ ਕੱਖਾਂ ਨੂੰ ਡੇਲੀ ਮਿਲਣੀ ਹੈ, ਉਹ 'ਚ ਦੇਖ ਪਾਣੀ ਵੀ ਡੇਲੀ ਦੂਜੇ ਦਿਨ ਤੀਜੇ ਦਿਨ ਆਪਾਂ ਲਾਉਣਾ ਗਾ, ਕਿੱਥੇ ਦਾ ਧਰਤੀ ਚੋਂ ਨਵੇਂ ਨਵੇਂ ਤੱਤ ਮਿਲਣੇ ਨੇ।
ਹੂੰ। ਨਵੇਂ ਨਵੇਂ ਤੱਤ ਮਿਲਣੇ।
ਉਹ ਆਪਾਂ ਟੈਂਪਰੇਚਰ ਤਾਂ ਆਪਣੇ ਪਹਿਲਾਂ ਹੀ ਇੰਨਾ ਹਾਈ ਹੈਗਾ, ਠੀਕ ਹੈ, ਚਾਲੀ ਪੰਤਾਲੀ ਤੇ ਜਾਂਦਾ ਗਾ, ਫਿਰ ਆਪਾਂ ਉਹਨੂੰ ਢੱਕ ਦਿੰਦੇ ਹਾਂ ਚਾਰ ਨੂੰ, ਤੇ ਉਹਦੇ ਵਿੱਚ ਬਰੀਕ ਬਰੀਕ ਚਿੱਟੇ ਚਿੱਟੇ ਜਿਹੇ ਜਿਹੜੇ ਜੀ ਹੁੰਦੇ ਨੇਗੇ ਉਹ ਪੈ ਜਾਂਦੇ ਨੇ।
ਹਾਂ।
ਹੁਣ ਜੇ ਆਪਾਂ ਬੇਹੀ ਦਾਲ ਨਹੀਂ ਖਾ ਸਕਦੇ ਤਾਂ ਇਹਦਾ ਇੱਕ ਬੇਜ਼ਬਾਨ ਨੇ, ਜੇ ਹੁਣ ਅਕਸਰ ਨੂੰ ਢਿੱਡ ਤਾਂ ਇਹਨਾਂ ਨੇ ਭਰਨਾ ਹੀ ਹੈਗਾ।
ਹੂੰ। ਪਰ ਨਹੀਂ ਹੈਗਾ।
ਫਿਰ ਉਹ ਦੁੱਧ ਦੇ ਤੂੰ ਗਾਹਾਂ ਜਾ ਕੇ ਦੇਖ ਕਿੰਨੇ ਨੁਕਸਾਨ ਨੇ। ਇੱਕ ਲੋਕਾਂ ਨੇ ਆਪਦਾ ਸੁੱਖ ਦੇਖ ਲਿਆ ਵੀ ਹਾਂ ਅਸੀਂ ਚਾਰ ਪਾਉਣੇ ਆ, ਪਰ ਚਾ ਚਾਰ ਦਾ ਮੈਨੂੰ ਨਹੀਂ ਲੱਗਦਾ, ਮੇਰੀ ਸੋਚ ਆ, ਪਰ ਜਿਹੜੇ ਕੁਛ ਇੱਕ ਵੀਰਾਂ ਨੂੰ ਇਹ ਚੀਜ਼ ਬੁਰੀ ਲੱਗੂਗੀ, ਵੀਰੇ ਚਾਰ ਕੋਈ ਐਂ ਦਿੱਕਤ ਨਹੀਂ ਹੈਗੀ, ਇਹ ਨਹੀਂ ਹੈਗਾ, ਪਰ ਮੈਨੂੰ ਵੀਰੇ ਚਾਰ ਦਾ ਕੋਈ ਮੰਨ ਲਓ ਵੀ ਵਧੀਆ ਨਹੀਂ ਲੱਗਿਆ ਮੈਨੂੰ ਤਾਂ ਚਾਰ ਹਨਾ।
ਹੂੰ। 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 ਪਰ ਹੁਣ ਤਾਂ ਬਹੁਤ ਲੋਕ ਘੱਟ ਵੀ ਗਏ, ਐਵੇਂ ਕਹਿ ਦਈਏ, ਕਿਉਂਕਿ ਪਤਾ ਲੱਗੀ ਜਾਂਦਾ।
ਦੇ ਟੈਸਟ ਕਰਵਾਉਣ ਲੱਗੇ ਕਮਲ ਸੋਸ਼ਲ ਮੀਡੀਆ ਨੇ ਮੰਨ ਲਓ ਲੋਕ ਸਿਆਣੇ ਕਰਤੇ।
ਹਾਂ। ਹੂੰ।
ਇੱਕ ਚੀਜ਼ ਹੋਰ ਦੱਸਦੀ ਹਾਂ, ਜਿਵੇਂ ਪਹਿਲਾਂ ਕੁਝ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਸੀ ਕਮਲ, ਜਿਵੇਂ ਆਪਾਂ ਡਾਕਟਰ ਨੂੰ ਕਹਿੰਦੇ ਬਾਈ ਇਸ ਤਾਂ ਬਰੀਡ ਤੇ ਕੰਮ ਕਰਨਾਗਾ, ਟੀਕਾ ਵਧੀਆ ਭਰ, ਸੁਲਤਾਨ ਦਾ ਟੀਕਾ ਭਰ, ਜਿਵੇਂ ਜਿੰਨੀ ਕੁ ਆਪਾਂ ਨੂੰ ਨੌਲੇਜ ਹੁੰਦੀ ਸੀ।
ਹੂੰ। ਹੂੰ। ਜਿੰਨੀ ਕੁ ਨੌਲੇਜ ਆ।
ਉਹ ਕਹਿੰਦੇ ਨਹੀਂ ਨਹੀਂ ਵੀਹ ਪਲੱਸ ਵਾਲਾ ਭਰਤਾ, ਕਟਰੂ ਉਹੋ ਜਿਹੀ ਹੋਣਾ, ਫਰਕ ਤਾਂ ਪੈਂਦੀ ਆ। ਹੁਣ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ, ਹੁਣ ਆਪਾਂ ਉਹੋ ਜਿਹੇ ਟੀਕੇ ਭਰਾਉਣ ਲੱਗ ਗਏ ਆਪਾਂ, ਠੀਕ ਆ, ਨੌਲੇਜ ਆ ਗਈ ਆਪਾਂ ਨੂੰ।
ਹੂੰ, ਫਰਕ ਤਾਂ ਪੈਂਦਾ ਗਾ। ਠੀਕ ਹੈ।
ਬਾਕੀ ਹੁਣ ਟ੍ਰੇਨਿੰਗ ਵਾਸਤੇ ਵੀ ਵੀਰੇ ਅਸੀਂ ਨਾਂ ਲਿਖਾਇਆ ਹੋਇਆ, ਆਪਾਂ ਟ੍ਰੇਨਿੰਗ ਲਵਾਂਗੇ ਤੇ ਉਹ ਦੁਬਾਰਾ ਸਾਨੂੰ ਹੋਰ ਵੀ ਜਾਣਕਾਰੀ ਆਜੂ।
ਹੂੰ ਹੂੰ।
ਜਿੰਨਾ ਵੀ ਹੋ ਸਕੇ ਆਪਾਂ ਬੱਕਰੀਆਂ ਦਾ ਟ੍ਰੀਟਮੈਂਟ ਤਕਰੀਬਨ ਪਿੰਦਰ ਕਰ ਲੈਂਦੇ ਨੇ ਸਾਰਾ, ਦਵਾਈ ਜਿਵੇਂ ਨਾਰਮਲ ਬੱਕਰੇ ਨੂੰ ਖੰਘ ਜ਼ੁਕਾਮ ਜੋ ਵੀ ਹੁੰਦਾ, ਬੁਖਾਰ ਹੁੰਦਾ, ਇਹ ਆਪ ਹੀ ਦਵਾਈ ਦਿੰਦੇ ਨੇ ਘਰੇ।
ਠੀਕ ਹੈ। ਤਾਂ ਹੀ ਇਹਨਾਂ ਨੂੰ ਡਾਕਟਰ ਸਾਹਿਬ ਕਹਿਣਾ ਆ।
ਹਾਂ, ਇੰਜੈਕਸ਼ਨ ਵਗੈਰਾ ਇਹ ਆਪ ਹੀ ਲਾ ਦਿੰਦੇ ਨੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਮੱਝਾਂ ਦੇ ਵੀ ਲਾ ਦਿੰਦੇ ਨੇ ਇਹ। ਅਸੀਂ ਜਿਵੇਂ ਹੁਣ ਡਾਕਟਰ ਨੇਗੇ, ਕਈ ਵਾਰੀ ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਰਾਤ ਦਾ ਸਮਾਂ ਹੁੰਦਾਗਾ, ਉਹ ਇਹਨਾਂ ਨੂੰ ਕਹਿੰਦੇ ਨੇ ਵੀ ਜਿਹੜੀ ਮੇਨ ਮੇਨ ਦਵਾਈਆਂ ਨੇ, ਪਸ਼ੂ ਨੂੰ ਕੋਈ ਦਿੱਕਤ ਆਉਂਦੀ, ਅਸੀਂ ਲਿਆ ਕੇ ਰੱਖੀਆਂ ਹੋਈਆਂ ਨੇਗੀਆਂ, ਉਹ ਇੰਜੈਕਸ਼ਨ ਅਸੀਂ ਆਪ ਹੀ ਲਾ ਲੈਂਦੇ ਹਾਂ, ਕਿਉਂ ਡਾਕਟਰ ਨੂੰ ਪੁੱਛ ਕੇ ਜੀ ਵੀ ਇਸ ਟਾਈਮ ਤੇ ਇਹਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਦੇ ਦਿੰਦੇ ਹਾਂ ਦਵਾਈ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ। ਹੂੰ ਹੂੰ ਹੂੰ, ਠੀਕ ਹੈ।
ਹੂੰ। ਬਾਕੀ ਜਿਹੜੀ ਦੁੱਧ ਦੀ ਗੱਲ ਕਰਦੇ ਸੀ, ਦੇਖੋ ਵੀ ਜਿਵੇਂ ਆਹ ਮੈਂਸ ਆ ਗਿਆ, ਝੋਟੀ ਹੁਣ ਲਿਆਂਦੀ ਆ, ਆਹ ਮੈਂਸ ਦਾ ਦੁੱਧ ਦਾ ਰਿਕਾਰਡ ਵੀ ਬਹੁਤ ਜ਼ਿਆਦਾ ਵਧੀਆ ਸੀ, ਜਿਹੜੀ ਤੁਹਾਨੂੰ ਉਹ ਦਿਖਾਤੀ ਵੀ ਆਲਾ ਕਹਿੰਦੇ ਉਹਦੇ ਹੱਡ ਜਿਹੇ ਨਿਕਲੇ ਪਏ ਨੇ ਵੀਰੇ, ਉਹ ਦੁੱਧ ਦੀ ਖਾਰ ਮੰਨਦੀ ਹੈ, ਦੁੱਧ ਦਾ ਰਿਕਾਰਡ ਉਹਦਾ ਬਹੁਤ ਹੀ ਸੋਹਣਾ।
ਹੂੰ। ਹੂੰ ਹੂੰ।
ਇੱਕ ਆ ਬੂਰੀ ਖੜੀ ਹੈਗੀ, ਇਹਦਾ ਤੁਹਾਨੂੰ ਮੈਂ ਵੀਡੀਓ ਦਿਖਾਈ ਹੋਈ ਸੀਗੀ, ਇਹਦਾ ਦੁੱਧ ਦਾ ਰਿਕਾਰਡ ਬਹੁਤ ਸੋਹਣਾ ਆ।
ਠੀਕ ਆ। ਆਹ। ਹੂੰ ਹੂੰ, ਠੀਕ ਹੈ।
ਗਾਈ ਦੀ ਤਾਂ ਸਾਡੀ ਦਾ ਕੋਈ ਮੁੱਲ ਹੀ ਨਹੀਂ ਹੈਗਾ ਵਿਚਾਰੀ ਦਾ, ਇਹ ਤਾਂ ਐਡੀ ਭਗਤ ਨਹੀਂ ਆ, ਬਸ ਕੀ ਕਹਿਣਾ ਇਹਦੇ ਤਾਂ ਹਨਾ।
ਹੂੰ ਹੂੰ ਹੂੰ।
ਇਹ ਥੱਲੇ ਤਾਂ ਨਾ ਜਿਵੇਂ ਮੈਂ ਕਈ ਵਾਰੀ ਮੈਨੂੰ ਕੋਈ ਕੰਮ ਹੁੰਦਾਗਾ, ਮੈਂ ਧਾਰ ਚੋਂਦੀ ਚੋਂਦੀ ਰੋਟੀ ਥੱਲੇ ਮੈਂ ਚਾਹੇ ਜਾ ਕੇ ਫੇਰ ਦੁਬਾਰੇ ਬਹਿ ਜਾ ਕੇ, ਇਹਨੇ ਕਦੇ ਲੱਤ ਨਹੀਂ ਪਾਈ, ਇਹਦੇ ਕਦੇ ਨਿਆਣਾ ਨਹੀਂ ਪਾਇਆ ਹੈਗਾ।
ਹੂੰ। ਅੱਛਾ, ਤੇ ਭੈਣੇ ਮੈਨੂੰ ਐਂ ਦੱਸ ਵੀ ਗਰਮੀਆਂ 'ਚ ਮ, ਗਾਈਆਂ ਰੱਖਣੀਆਂ ਲੋਟ ਨੇ?
ਗਰਮੀ 'ਚ ਕਮਲ ਇਹਨਾਂ ਦੇ ਵਾਸਤੇ ਇਹ ਬਹੁਤ ਸਕਿਨ ਇਹਨਾਂ ਦੀ ਪਤਲੀ ਹੁੰਦੀ ਹੈ, ਠੀਕ ਹੈ, ਇਹਨਾਂ ਨੂੰ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ।
ਠੀਕ ਹੈ।
ਪਿੰਦਰ ਵੀ ਇੱਧਰ ਆ ਜਾਓ ਤੁਸੀਂ, ਕਿਉਂਕਿ ਦੇਖਿਓ ਕਿੰਨੀ ਤੁਸੀਂ ਮਿਹਨਤ ਕੀਤੀ ਆਪਾਂ ਇਹਦੇ ਚੱਡੇ ਤੇ, ਮੰਨ ਲਓ ਵੀ ਕਿਉਂਕਿ ਦੁੱਧ ਵੱਧ ਹੁੰਦਾ ਗਾ, ਕੱਚਾ ਥਾਂ ਇਹਨਾਂ ਲਈ ਜ਼ਰੂਰੀ ਹੈ।
ਦੁੱਧ ਵੱਧ ਹੁੰਦਾ ਗਾ। ਹੂੰ।
ਪੱਕੇ ਥਾਂ ਦੇ ਵਿੱਚ ਜਦੋਂ ਦਾਬ ਆਉਂਦੀ ਹੈ ਚੱਡੇ ਤੇ ਦੁੱਧ ਜ਼ਿਆਦਾ ਹੁੰਦਾ ਗਾ, ਫਿਰ ਉਹ ਸਿੱਧੀਆਂ ਬਣਨ ਲੱਗ ਜਾਂਦੀਆਂ ਨੇ ਥਣਾਂ ਦੀ,
ਹੂੰ। ਇਹ ਮੈਂ ਤੁਹਾਨੂੰ ਕਹਿੰਦੇ ਵੀ ਇਹ ਗਰਮੀ ਵੀ ਵੱਧ ਮੰਨਦੀਆਂ ਨੇ ਇਹ।
ਬਾਹਲੀ ਮੰਨਦੀਆਂ ਐ ਹੋਂਕਦੀਆਂ ਨੇ, ਠੀਕ ਆ।
ਠੀਕ ਹੈ।
ਤੇ ਹੁਣ ਆਪਾਂ ਦੇਖਦੇ ਹਾਂ ਵੀ ਜਦੋਂ ਹੁਣ ਆਪਾਂ ਖੇਤ ਵਾਗੇ ਫਿਰ ਆਪਾਂ ਪੰਜ ਚਾਰ ਗਾਈਆਂ ਰੱਖਾਂਗੇ ਅਲੱਗ ਤੋਂ, ਉਹ ਵੀ ਬਾਕੀ ਇਹ ਨਹੀਂ ਰੱਖਣੀ, ਐਚ ਐਫ ਨਹੀਂ ਰੱਖਣੀ ਹੈਗੀ, ਸਾਹੀਵਾਲ ਉਹ ਲੈ ਕੇ ਆਵਾਂਗੇ।
ਹੂੰ। ਠੀਕ ਹੈ। ਸਾਹੀਵਾਲ, ਠੀਕ ਹੈ।
ਉਹ ਕਹਿੰਦੇ ਵੀ ਚਮੜੀ ਉਹਨਾਂ ਦੀ ਮੱਝਾਂ ਵਰਗੀ ਹੁੰਦੀ ਹੈ, ਦੁੱਧ ਵੀ ਚਿੱਟਾ ਹੁੰਦਾ, ਦੁੱਧ ਮੱਝਾਂ ਵਰਗਾ ਹੀ ਹੁੰਦਾ ਗਾ ਉਹਨਾਂ ਦਾ,
ਹੂੰ।
ਗਰਮਾਇਸ਼ ਵੀ ਨਹੀਂ ਮੰਨਦੀਆਂ।
ਠੀਕ ਹੈ।
ਘੱਟ ਮੰਨਦੀਆਂ ਨੇ ਨਾ।
ਹੂੰ।
ਤੇ ਇਹਨਾਂ ਨੂੰ ਫਿਰ ਗਰਮੀ ਲਈ ਲੀਵਰ ਟੌਨਿਕ ਦੇ ਸਕਦੇ ਆ ਵੀ ਉਹਦੇ ਲਈ ਵੀ ਜਿਹੜੇ ਹੌਂਕਦੇ?
ਪਰ ਇਹ ਸਾਰਿਆਂ ਨੂੰ ਦਿੰਦੀ ਆ ਮੈਂ, ਆ ਤੇਰੇ ਸਾਹਮਣੇ ਪਾਇਆ ਸੀ ਵੀਡੀਓ 'ਚ ਪਾਇਆ ਤਾਂ ਹੈਗਾ, ਸਾਰੀਆਂ ਨੂੰ ਪਾਉਣੇ ਆਪਾਂ, ਸਾਰੀਆਂ ਨੂੰ ਪਾਉਣੇ ਆ।
ਹਾਂ। ਹੂੰ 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 ਹੂੰ। ਠੀਕ ਹੈ।
ਅੱਜ ਤੁਹਾਨੂੰ ਬੱਕਰੀਆਂ ਨੂੰ ਵੀ ਸਟਾਰਟ ਕਰਤਾ ਵਿੱਚ ਹੀ, ਸਾਰੀਆਂ ਨੂੰ ਪਾਉਣੇ ਆ। ਪਹਿਲਾਂ ਮੈਂ ਮੱਝਾਂ ਮੱਝਾਂ ਨੂੰ ਪਾਉਂਦੀ ਸੀ ਤੇ ਹੁਣ ਆਪਾਂ ਬੱਕਰੀਆਂ ਨੂੰ ਵੀ ਕਰਤਾ ਸਟਾਰਟ।
ਠੀਕ ਹੈ। ਹੂੰ।
ਲੀਵਰ ਦਾ ਉਹਦਾ ਵਧੀਆ ਤਾਕਤ ਦਿੰਦਾ ਵੀ।
ਜੇ ਬਿੰਦਰ ਵੀ ਜੇ ਹੁਣ ਇਹਨਾਂ ਦਾ ਲੀਵਰ ਸਹੀ ਹੋਊਗਾ ਫੇਰ ਹੀ ਖਾਣਾ ਪੀਣਾ ਪਚਾਉਣਗੇ ਨਾ।
ਹੂੰ।
ਖਾਣਾ ਪੀਣਾ।
ਹੂੰ।
ਹੁਣ ਬਾਕੀ ਲੇਟੀ ਦੀ ਦੱਸਤੀ ਆਪਾਂ ਨੂੰ ਵੀਰੇ ਤੁਹਾਨੂੰ ਵੀ, ਜਿਵੇਂ ਜਿਹਦੇ ਸੂਣ ਵਾਲੇ ਪਸ਼ੂ ਨੇਗੇ, ਮਹੀਨਾ ਰਹਿ ਗਿਆ, ਡੇਢ ਮਹੀਨਾ ਪੈ ਗਿਆ, ਦੇਖੋ ਲੇਟੀ ਦਾ ਕੋਈ ਨੁਕਸਾਨ ਤਾਂ ਹੈ ਨਹੀਂ, ਤੁਹਾਡੇ ਪਸ਼ੂ ਦੀ ਸਿਹਤ ਹੀ ਵਧੀਆ ਬਣੂਗੀ ਨਾ।
ਹਾਂ, ਸਹੀ ਗੱਲ ਆ।
ਹੂੰ।
ਲੇਟੀ ਠੰਡੀ ਹੁੰਦੀ ਹੈ, ਥੋੜੀ ਪਾ ਦਿਓ, ਉਹਦੇ ਵਿੱਚ ਇੱਕ ਕੌਲੀ ਸ਼ੱਕਰ ਦੀ ਪਾ ਦਿਓ, ਸ਼ੱਕਰ ਵੀ ਠੰਡੀ ਆ ਭਿਉਂਤੀ ਹੋਈ ਤੇ ਲੇਟੀ ਵੀ ਠੰਡੀ ਹੈਗੀ, ਠੀਕ ਹੈ।
ਸ਼ੱਕਰ ਦੀ ਪਾ ਦੋ। ਠੀਕ ਹੈ।
ਵੀ ਇੱਕ ਬਣ ਵੀਰ ਬਣ ਕੇ ਵੀ ਜਿਵੇਂ ਵੀਡੀਓ ਨੂੰ ਪਿਆਰ ਦਿਆ ਕਰੋ ਤੁਸੀਂ, ਮੈਨੂੰ ਵੀ ਤੁਹਾਡੇ, ਮੈਂ ਤੁਹਾਨੂੰ ਇੰਨਾ ਹੌਸਲਾ ਦਿੰਦੀ ਹਾਂ ਵੀ ਕਾਰੋਬਾਰ ਵੀਰੇ ਕੋਈ ਮਾੜਾ ਨਹੀਂ ਹੈਗਾ, ਅੱਧ ਤੁਹਾਡੇ ਪੱਲੇ ਪਊਗਾ ਹੀ ਪਊਗਾ।
ਹੂੰ। ਕੋਈ ਮਾੜਾ ਨਹੀਂ ਹੈਗਾ।
ਪਹਿਲਾਂ ਜਦੋਂ ਆਪਾਂ ਕਹਤਾ ਸੀ ਵੀ ਵੀਰੇ ਵੀ ਬਚਦਾ ਬਚਾਉਂਦਾ ਕੁਛ ਨਹੀਂ, ਜਿਹੜਾ ਬੰਦਾ ਮਿਹਨਤ ਵੱਧ ਕਰੂਗਾ ਸ਼ਹਿਰਾਂ 'ਚ ਸੇਲ ਕਰਕੇ ਆਊਗਾ ਉਹਨੂੰ ਤਾਂ ਬਹੁਤ ਨਫਾ, ਸਾਥੋਂ ਵੀਰੇ ਜਾਇਆ ਨਹੀਂ ਜਾਂਦਾ ਸ਼ਹਿਰ 'ਚ, ਸਾਡੀ ਦਿੱਕਤ ਹੀ ਇਹ ਹੈ ਥੋੜ੍ਹੀ ਜਿਹੀ।
ਹੂੰ। ਹੂੰ। ਪਰ ਅੱਜ ਦੇ ਟਾਈਮ 'ਚ ਇੱਕ ਚੀਜ਼ ਹੈਗੀ ਭੈਣੇ ਵੀ ਜਿਵੇਂ ਖੇਤੀ 'ਚੋਂ ਬਚੇ ਨਾ ਬਚੇ, ਪਰ ਇਹਨਾਂ 'ਚੋਂ ਬਚਦਾ।
ਬਚਦਾ।
ਸੌਣ ਲੱਗੇ ਵੀ ਪੈਸਾ, ਉੱਠਣ ਲੱਗੇ ਵੀ ਪੈਸਾ, ਠੀਕ ਹੈ।
ਹੂੰ। ਸਹੀ ਗੱਲ ਆ।
ਬਾਕੀ ਭਾਗ ਕਮਲ ਉਹ ਉੱਥੋਂ ਨਿਗਾਹ ਮਾਰਦਾ ਅਗਲਾ, ਮਨ ਖੁਸ਼ ਹੋ ਜਾਂਦਾ ਵੀ ਠੀਕ ਹੈ, ਹਨਾ।
ਭਾਗ। ਹੂੰ।
ਇਹ ਚੀਜ਼ ਹੈ, ਇਹ ਗੱਲ ਨਹੀਂ ਹੁੰਦੀ ਵੀ ਇੱਕ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਜਮਾਂ ਵੀ ਜਮਾਂ ਨਾ ਕਰੋ।
ਸਹੀ ਗੱਲ ਆ। ਹੂੰ।
ਜੇ ਆਪਣੇ ਪਰਿਵਾਰ, ਜੇ ਆਪਣੇ ਪਰਿਵਾਰ ਦਾ ਸਾਥ ਹੈਗਾ, ਲੋਕ ਕੁਛ ਮਰਜ਼ੀ ਬੋਲੀ ਜਾਣ, ਬੋਲੀ ਜਾਣਗੇ।
ਇਹਨਾਂ ਦੇ ਮੂੰਹ ਤਾਂ ਕੋਈ ਬੰਦ ਕਰ ਹੀ ਨਹੀਂ ਸਕਦਾ। ਹੂੰ।
ਜਿਵੇਂ ਮੇਰੀ ਫਰੈਂਡ ਆਈ ਸੀ ਕੱਲ੍ਹ, ਮੈਨੂੰ ਵੀਹ ਸਾਲਾਂ ਬਾਅਦ ਮਿਲੀ ਸੀ, ਉਹਨਾਂ ਦਾ ਵੀ ਇਹੀ ਮੰਨ ਲਓ ਵੀ ਵੀਡੀਓ ਹੀ ਪਾਉਂਦੇ ਨੇ, ਉਹ YouTube ਦਾ ਕੰਮ ਆ ਉਹਨਾਂ ਦਾ।
ਹੂੰ। YouTube ਦਾ ਕੰਮ ਆ।
ਉਹਦੇ ਘਰ ਵਾਲਾ ਵਿਚਾਰਾ ਹਸਬੈਂਡ ਆ ਉਹਦਾ, ਇੰਨੀ ਮਿਹਨਤ ਕਰਦੇ ਨੇ, ਉਹ ਛੋਟਾ ਜਿਹਾ ਬੱਚਾ, ਉਹਦੇ ਬਾਰਾਂ ਸਾਲ ਬਾਅਦ ਬੱਚਾ ਹੋਇਆ, ਠੀਕ ਹੈ।
ਹੂੰ।
ਉਹ ਵਿਚਾਰੀ ਚਲੋ ਉਹ ਇੱਕ ਇੱਕ ਨੌਕਰੀ ਵੀ ਬਣ ਜਾਂਦੀ ਹੈ ਕੰਮ, ਜੋਬ ਬਣ ਜਾਂਦੀ ਹੈ ਬੰਦੇ ਦੀ, ਹਨਾ, ਜਦੋਂ ਆਪਾਂ ਨੂੰ ਕੋਈ ਵੀ ਚੀਜ਼ ਤੋਂ ਇਨਕਮ ਆਉਂਦੀ ਹੈਗੀ।
ਹੂੰ।
ਤੇ ਉਹ ਕਹਿੰਦੇ ਵੀ ਪਤਾ ਕੀ ਕਹਿਣ, ਜਿਵੇਂ ਹੁਣ ਤੂੰ ਮੇਰੀ ਵੀਡੀਓ ਬਣਾਉਣਾ, ਕਿਸੇ ਨੂੰ ਕੀ ਪਤਾ ਵੀ ਇਹਦਾ ਰਿਲੇਸ਼ਨ ਕੀ ਹੈਗਾ, ਵਿੱਚ ਵੀਰ ਪੁੱਛਦੇ ਨੇ, ਆਪਾਂ ਦੱਸਦੇ ਨੇ ਵੀਰੇ ਮੇਰਾ ਭਰਾ ਹੈਗਾ, ਕਹਿੰਦੇ ਉਹਨੂੰ ਕਹਿੰਦੇ ਨਾ ਮੈਨੂੰ ਆਪ ਦੱਸਿਓ ਸੁਖਪਾਲ ਦੇ ਘਰ ਵਾਲਾ, ਕਹਿੰਦੇ ਮੈਨੇ ਕਹਿੰਦੇ ਨੇ ਕੈਮਰਾਮੈਨ ਨਾਲ ਦਾ ਚੱਕਰ ਲੱਗਦਾ ਮੈਂ,
ਹੂੰ। ਸਹੀ ਗੱਲ ਆ।
ਹੂੰ।
ਕਹਿੰਦੇ ਫਿਰ ਮੈਂ ਕਹਿੰਦੀ ਮੈਂ ਫਿਰ ਦੱਸਿਆ ਵੀ ਵੀਰੇ ਇਹ ਕੈਮਰਾਮੈਨ ਹੈ, ਮੇਰੇ ਬੱਚੇ ਦਾ ਪਿਓ ਹੈ।
ਹੂੰ।
ਵੀ ਬਾਈ ਲੋਕਾਂ ਦਾ ਜਮਾਂ ਹੀ ਸਰਿਆ ਪਿਆ, ਭਰਾ ਬਣ ਕੇ ਜੇ ਕਿਸੇ ਨੂੰ ਨਾ ਆਪਾਂ ਚੰਗਾ ਨਹੀਂ ਕਹਿ ਸਕਦੇ, ਮਾੜਾ ਵੀ ਨਾ ਬੋਲਿਆ
ਸਰਿਆ ਪਿਆ ਹੈਗਾ। ਮਾੜਾ ਵੀ ਨਾ
ਮਾੜਾ ਵੀ ਨਹੀਂ।
ਕਰੋ, ਠੀਕ ਹੈ।
ਕਹੋ। ਪਹਿਲੀ ਗੱਲ ਵੀਡੀਓ ਹੀ ਨਾ ਦੇਖੋ, ਜਿਹਨੂੰ ਨਹੀਂ ਚੰਗਾ ਲੱਗਦਾ, ਠੀਕ ਹੈ, ਦੇਖੋ ਹੀ ਨਾ,
ਜੇ
ਦੇਖੋ ਹੀ ਨਾ।
ਲੰਘਾ ਦਿਓ, ਲੰਘਾ ਦਿਓ, ਬਲੌਕ ਕਰ ਦਿਓ ਉਹਦਾ ਚੈਨਲ ਹੀ ਬਲੌਕ ਕਰ ਦਿਓ, ਠੀਕ ਹੈ।
ਲੰਘਾ ਦੋ।
ਵੀ ਇਹ ਚੀਜ਼ ਆਪਾਂ ਕਹਿਣੀ ਚਾਹੁੰਦੇ ਆ, ਚਾਹੇ ਕੋਈ ਗਰੀਬ ਹੈ ਚਾਹੇ ਕੋਈ ਕੁਛ ਵੀ, ਆਵਦੀ ਮਿਹਨਤ ਕਰਦਾ ਅਗਲਾ, ਹਨਾ, ਹਰੇਕ ਬੰਦਾ ਮਿਹਨਤ ਕਰਦਾ ਗਾ।
ਹੂੰ। ਹੂੰ। ਹੂੰ, ਸਹੀ ਗੱਲ ਆ। ਤੇ ਬਾਕੀ ਆਪਾਂ ਨੂੰ ਹੋਮ ਟੂਰ ਬਾਰੇ ਕਹਿੰਦੇ ਨੇ ਸਾਰੇ।
ਵੀ ਕਿਸ ਹੋਮ ਟੂਰ ਵੀਰੇ ਤੁਹਾਨੂੰ ਕੀ ਹੋਮ ਟੂਰ ਕਰਾਈਏ ਅਸੀਂ? ਅਸੀਂ ਹੁਣ ਖੇਤ ਜਗ੍ਹਾ ਪਾਈ ਜਾਂਦੇ ਹੈਗੇ। ਉੱਥੋਂ ਜਦੋਂ ਤੁਹਾਨੂੰ ਮੰਨ ਲਓ ਬਣ ਗਿਆ ਜਗ੍ਹਾ ਸਾਡੀ ਸਾਰੀ ਬਣ ਗਈ, ਤਿਆਰ ਹੋਊਗੀ, ਤੁਹਾਡੇ ਵਾਸਤੇ ਇੱਕ ਨਾ ਇੰਨੀ ਸੋਹਣੀ ਚੀਜ਼ ਬਣਾਉਣੀ ਆ ਤੇ ਮੈਂ ਸਾਰਿਆਂ ਵਾਸਤੇ, ਤੁਸੀਂ ਦੇਖਣ ਆਇਆ ਕਰੋਗੇ।
ਹੂੰ। ਤਿਆਰ ਹੋ ਗਿਆ। ਹੂੰ।
ਪੁਰਾਣਾ ਜਿਹੜਾ ਵਿਰਸਾ ਹੈਗਾ ਸਾਰੇ ਮੇਰੇ ਕੋਲ ਮੇਰੇ ਕੋਲੇ ਸਾਰਾ ਉਹ ਸਾਂਭਿਆ ਪਿਆ, ਸਾਰਾ ਮੇਰੀ ਦਾਦੀ ਪੜਦਾਦੀਆਂ ਦਾ ਸਾਰਾ ਮੇਰੇ ਕੋਲ ਪਿਆ।
ਠੀਕ ਹੈ।
ਉਹ ਚੀਜ਼ਾਂ ਨਾ ਮੈਂ ਇਹੋ ਜਿਹਾ ਮੰਨ ਕੇ ਚਲੋ ਮਿਹਨਤ ਕਰੂੰਗੀ ਵੀ ਇੰਨਾ ਤਾਂ ਮੇਰੇ ਕੋਲ ਹੈ ਨਹੀਂਗਾ, ਮਿਹਨਤ ਕਰਕੇ ਮੈਂ ਜਿੰਨੇ ਕੁ ਜੋਗੇ ਮੈਂ ਉਹਦੇ ਹੱਥੀਂ ਤਿਆਰ ਕਰੂੰਗੀ, ਕੱਚਾ ਘਰ ਬਣਾਉਂਗੀ ਜਿੰਨਾ ਕੁ ਵੀ ਹੋਇਆ।
ਹੂੰ। ਠੀਕ ਹੈ।
ਚਲੋ ਜੋ ਮੇਰੀ ਦਾਦੀ ਹੈ, ਮੇਰੀ ਮੰਮੀ ਹੈ, ਸਾਰੀਆਂ ਪਿੰਡ ਵਾਲੀ ਮੰਮੀ ਨੂੰ ਲਾ ਕੇ, ਚੁੱਲ੍ਹੇ ਹਾਰਿਆਂ ਤੋਂ ਲਾ ਕੇ ਆਪਾਂ ਸਾਰਾ ਤਿਆਰ ਕਰਾਂਗੇ।
ਹੂੰ।
ਇਹ ਮੇਰਾ ਸਾਥ ਬਹੁਤ ਦਿੰਦੇ ਆ, ਬਹੁਤ ਜ਼ਿਆਦਾ। ਅੱਜ ਤੱਕ ਨਾ ਇਹਨਾਂ ਨੇ ਲੋਕਾਂ ਦੀ ਪਰਵਾਹ ਕੀਤੀ ਹੈ।
ਸਹੀ ਗੱਲ।
ਕਹਿੰਦੇ ਸੁਖਦੀਪ ਮੈਂ ਤੇਰੇ ਨਾਲ ਆ, ਜੋ ਕੋਈ ਕੁਝ ਬੋਲਦਾ ਬੋਲੀ ਜਾਵੇ, ਠੀਕ ਆ। ਉਹਦੇ ਬਾਰੇ ਕੀ ਕਹੋਗੇ ਵੀਰੇ?
ਤੇ ਭੈਣੇ ਊਂ ਤਾਂ ਹੈ ਤਾਂ ਫਿਰ ਸਾਥ ਨਾਲ ਹੀ ਹਨਾ, ਇਕੱਲਾ ਬੰਦਾ ਕਿੰਨਾ ਕੁ ਕਰ ਸਕਦਾ ਗਾ।
ਸੁਖਦੀਪ ਸਾਹਿਬ
ਬਹੁਤ ਸਾਥ ਦਿੱਤਾ ਸੁਖਦੀਪ ਨੇ।
ਹੂੰ।
ਵੀ ਸਾਥ ਤੋਂ ਬਿਨਾਂ ਤਾਂ ਇਕੱਲੀ ਤਾਂ ਮੈਂ ਵੀ ਨਹੀਂ ਕੁਝ ਕਰ ਸਕਦੀ,
ਕਰ ਨਹੀਂ ਸਕਦਾ
ਉਹੀ ਕਹਿਣਾ ਵੀ ਇਕੱਲਾ ਬੰਦਾ ਕੀ
ਨਾ ਇਹ ਨਾ ਨਾ
ਨਾ।
ਕਰ ਸਕਦਾ।
ਇਹ ਇਕੱਲੇ ਕੁਝ ਕਰ ਸਕਦੇ ਨੇ। ਜੇ ਮੈਂ ਸਾਥ ਦਊਂਗੀ ਤਾਂ ਇਹ ਕੰਮ ਕਰਨਗੇ, ਜੇ ਇਹ ਸਾਥ ਮੇਰਾ ਦੇਣਗੇ ਫੇਰ ਹੀ ਆਪਾਂ ਵੀਡੀਓ ਬਣਾਉਣੀ ਆ।
ਹੂੰ।
ਲੋਕਾਂ ਦਾ ਕੀ ਆ,
ਹੂੰ, ਬਾਕੀ ਫੈਮਿਲੀ ਦੀ ਸਪੋਰਟ।
ਲੋਕਾਂ ਦਾ ਪ੍ਰਵਾਹ ਕਰੇ ਨਾ।
ਲੋਕਾਂ ਦੇ ਕਿਹੜਾ ਮੂੰਹ ਫੜ ਮੂੰਹ ਫੜ ਲਾਂਗੇ ਆਪਾਂ ਨਾ।
ਹੂੰ।
ਬਾਕੀ ਆਪਾਂ ਚੰਗਾ ਕੰਮ ਕਰ ਰਹੇ ਹਾਂ, ਆਪਾਂ ਸਿੱਖਿਆ ਵਾਲੀ ਵੀਡੀਓ, ਜੇ ਆਪਣੀ ਵੀਡੀਓ ਬੱਚੇ ਦੇਖਣਗੇ ਤਾਂ ਉਹ ਚੰਗਾ ਹੀ ਕਰਨਗੇ।
ਹੂੰ, ਚੰਗਾ ਹੀ ਕਰਨਗੇ।
ਜਿਵੇਂ ਹੁਣ ਆਪਣੀ ਗੁਰਲੀਨ ਹੈ, ਉਹਨੂੰ ਜਦੋਂ ਉਹ ਦੇਖਦੀ ਹੈ ਵੀ ਮੇਰੀ ਮੰਮੀ ਉੱਧਰ ਫਿਰਦੀ ਹੈ, ਮੇਰਾ ਡੈਡੀ ਉੱਧਰ ਫਿਰਦਾ ਗਾ, ਉਹਨੂੰ ਇਹ ਹੁੰਦਾ ਵੀ ਮੈਂ ਵੀ ਮੱਝਾਂ 'ਚ ਜਾਵਾਂ।
ਹੂੰ।
ਕਹਿੰਦੇ ਬਚਪਨ ਤੋਂ ਹੀ ਬੱਚੇ ਨੂੰ ਲਗਾਅ ਬਣ ਜਾਂਦਾ।
ਮੱਝਾਂ ਜਾਵਾਂ।
ਉਹ ਕਿੱਡੀ ਵੀ ਮੇਰੇ ਮੇਰਾ ਜਿਹੜਾ ਸੁਪਨਾ ਉਹਨੂੰ ਜੱਜ ਬਣਾਉਣ ਦਾ, ਪਰ ਕਹਿੰਦੇ ਹੁੰਦੇ ਨੇ ਰੋਟੀ ਤਾਂ ਬੰਦੇ ਨੂੰ ਕਰਕੇ ਹੀ ਖਾਣੀ ਪੈਣੀ, ਚਾਹੇ ਉਹ ਜੱਜ ਹੈ, ਠੀਕ ਹੈ।
ਹੂੰ ਹੂੰ। ਕਰਕੇ ਖਾਣੀ ਪੈਂਦੀ ਹੈ, ਜੱਜ ਹੈ।
ਕਹਿੰਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਨੇ।
ਹੂੰ।
ਵੀ ਇਹ ਚੀਜ਼ ਆ ਵੀ ਮੇਰੀ ਧੀ ਇਹੋ ਜਿਹੀ ਬਣੇ, ਮੇਰਾ ਪੁੱਤ ਇਹੋ ਜਿਹਾ ਬਣੇ, ਤੂੰ ਵੀ ਇਹੋ ਜਿਹਾ ਬਣੇ।
ਹੂੰ।
ਦੇਖੋ ਕਿਸੇ ਦੇ ਧੀ ਪੁੱਤ ਨੂੰ ਮਾੜੀ ਸਿੱਖਿਆ ਨਾ ਦਿਓ, ਠੀਕ ਆ।
ਦਿਓ, ਸਹੀ ਗੱਲ ਆ।
ਆਪਾਂ ਤਾਂ ਕਹਿੰਦੇ ਕਿਸੇ ਦਾ ਘਰ ਨਾ ਖਰਾਬ ਕਰੋ।
ਹੂੰ।
ਕਿਸੇ ਇੱਕ ਇੱਕ ਚੱਲ ਗੱਲ ਵਿੱਚੋਂ ਕਰਨੀ ਪੈ ਜਾਂਦੀ, ਜੇ ਕਿਸੇ ਨੂੰ ਮਾੜਿਆ ਸੀ ਮਾੜੀ ਕਮਲ ਸਿੱਖਿਆ ਦੇਵਾਂਗੇ, ਕਿਸੇ ਦਾ ਧੀ ਪੁੱਤ ਆਪਾਂ ਨਸ਼ੇ ਤੇ ਲਾਵਾਂਗੇ, ਉਹ ਮਾਵਾਂ ਦੇ ਦਿਲ ਪੁੱਛ ਕੇ ਦੇਖੋ।
ਹੂੰ। ਹੂੰ।
ਮੈਂ ਮੈਂ ਵੀ ਇੱਕ ਮਾਂ ਗੀ ਹੈ ਨਾ, ਆਪਾਂ ਵੀ ਮਾਂ ਬਾਪ ਆ।
ਹੂੰ, ਸਹੀ ਗੱਲ ਆ।
ਬਿਲਕੁਲ।
ਜੇ ਕੱਲ੍ਹ ਨੂੰ ਕੱਲ੍ਹ ਨੂੰ ਆਪਣਾ ਬੱਚਾ ਕਿਸੇ ਗਲਤ ਲਾਈਨ ਤੇ ਲੱਗਦਾ, ਸਾਨੂੰ ਕਿੰਨਾ ਦੁੱਖ ਹੋਊਗਾ, ਠੀਕ ਆ।
ਹੂੰ, ਸਹੀ ਗੱਲ ਆ।
ਕਿਸੇ ਦੇ ਧੀ ਪੁੱਤ ਦੀ ਇੱਜ਼ਤ ਨਾ ਵੀ ਮੰਨ ਲਓ ਬਰਬਾਦ ਨਾ ਕਰੋ, ਨਾ ਕਿ ਉਹਨੂੰ ਸੋਸ਼ਲ ਮੀਡੀਆ ਤੇ ਲਿਆ ਕੇ ਵੀਰੇ ਉਹਦੀ ਇੱਜ਼ਤ ਨਾ ਧੱਜੀਆਂ ਨਾ ਉਡਾਇਆ ਕਰੋ।
ਹੂੰ। ਹੂੰ।
ਵੀਰ ਬਣ ਕੇ ਆਪਾਂ ਸੱਚੇ ਸੁਥਰੇ ਬਣ ਕੇ ਦੁੱਧ ਧੋਤੇ ਨਾ ਬਣਿਆ ਕਰੋ ਬਾਹਲੇ ਕਿ ਆਪਦੀ ਜ਼ਿੰਦਗੀ 'ਚ ਕੋਈ ਕੁਛ ਮਰਜ਼ੀ ਕਰੇ।
ਹਾਂ। ਹੂੰ।
ਭਰਾ ਬਣ ਕੇ ਵੀ ਕਿਸੇ ਨੂੰ ਰਾਏ ਮਾੜੀ ਨਾ ਦਿਆ ਕਰੋ। ਜੇ ਆਪਾਂ ਨੂੰ ਗਲਤ ਲੱਗਦਾ, ਆਪਾਂ ਕੈਮਰੇ ਤੋਂ ਬਿਨਾਂ ਵੀ ਸਮਝਾ ਸਕਦੇ ਹਾਂ ਉਹਨੂੰ, ਕਿ ਵੀ ਐਂ ਸਮਝਾਵਾਂਗੇ ਵੀ ਹਾਂ ਵੀ ਤੂੰ ਇਹ ਕੰਮ ਕਿਉਂ ਕਰ ਰਿਹਾ ਕਮਲ, ਇਹ ਪਿੰਦਰ।
ਮਾੜੀ ਨਾ ਦਿਆ ਕਰੋ। ਹਾਂ।
ਇਹ ਚੀਜ਼ਾਂ ਲੋਕਾਂ ਨੇ ਕੈਮਰੇ ਇਹ ਸੋਸ਼ਲ ਮੀਡੀਆ ਨੂੰ ਗਲਤ ਜ਼ਿਆਦਾ ਵਰਤਣ ਲੱਗ ਗਏ।
ਗਲਤ ਜ਼ਿਆਦਾ ਵਰਤਣ ਲੱਗ ਗਏ।
ਜੇ ਆਪਾਂ ਨੂੰ ਕਿਸੇ ਨੂੰ ਆਪਾਂ ਚੰਗੀ ਰਾਏ ਦੇਣੀ ਆ, ਉਹਨੂੰ ਆਪਾਂ ਕੈਮਰੇ ਤੋਂ ਬਿਨਾਂ ਦੇ ਸਕਦੇ ਹਾਂ।
ਹੂੰ।
ਜਿਹੜਾ ਮੰਨ ਕੇ ਚੱਲ ਪਏ ਕਮਲ, ਆਪਾਂ ਕੈਮਰਾ ਆਨ ਕਰਕੇ ਉਹ ਆਪਣੇ ਸਵਾਰਥ ਲਈ, ਆਪਾਂ ਵਿਊ ਲਈ ਉਹ ਚੀਜ਼ ਆਪਾਂ ਕਰ ਰਹੇ ਹਾਂ, ਠੀਕ ਆ।
ਹੂੰ ਹੂੰ। ਹੂੰ।
ਉਹ ਤਾਂ ਇੱਕ ਮਤਲਬ ਹੋ ਗਿਆ।
ਸਹੀ ਗੱਲ ਆ।
ਧੰਨਵਾਦ ਵੀਰੇ ਸਾਰਿਆਂ ਦਾ। ਜੇ ਮੇਰੀ ਕੋਈ ਗੱਲ ਨਾ ਮੰਨ ਲਓ ਤੁਹਾਨੂੰ ਬੁਰਾ ਲੱਗਿਆ ਹੋਵੇ ਤਾਂ ਮਾਫ ਕਰ ਦਿਓ, ਪਰ ਮੈਂ ਜਿੰਨੀਆਂ ਵੀ ਗੱਲਾਂ ਕਹਿਣੀਆਂ ਦਿਲੋਂ ਆਪ ਮੈਂ ਤਾਂ ਸੱਚੀ ਗੱਲ ਕਹਿਣੀ ਹੁੰਦੀ ਆ, ਠੀਕ ਆ।
ਹੂੰ।
ਤੇ
ਸਾਡੇ ਡਾਕਟਰ ਜੀ ਹੱਸ ਰਹੇ ਨੇ।
ਇਹਦਾ ਰੋਟੀ ਵੀ ਖਾਣੀ ਆ ਵਿਚਾਰੇ ਨੇ, ਮੈਂ ਵੀ ਖਾਣੀ ਘਰੇ ਆ ਘਰੇ ਆ।
ਰੋਟੀ ਮੈਂ ਵੀ ਖਾਣੀ ਆ। ਤੇ ਚਲੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਹਾਂ, ਕਮੈਂਟ ਜ਼ਰੂਰ ਕਰਿਓ ਵੀਰੇ।
ਹਾਂ, ਕਮੈਂਟ ਜ਼ਰੂਰ ਕਰ ਦਿਓ, ਟੱਲੀ ਦੱਬ ਦਿਓ।
ਮੇਰੀ ਉਮੀਦ ਤੋਂ ਵੱਧ ਹੀ ਵੀਡੀਓ ਚੱਲਣੀ ਚਾਹੀਦੀ ਹੈ, ਕਮੈਂਟ ਵੱਧ ਕਰ ਦਿਓ, ਠੀਕ ਆ।
ਹੂੰ, ਸਹੀ ਗੱਲ ਆ।
ਭਰਾ ਬਣ ਕੇ ਵੀਡੀਓ ਸ਼ੇਅਰ ਵੀ ਕਰ ਦਿਓ, ਦਸ ਹਜ਼ਾਰ ਤੱਕ ਤਾਂ ਪਹੁੰਚਾ ਦਿਓ, ਠੀਕ ਆ।
ਸ਼ੇਅਰ ਕਰ ਦਿਓ ਵੀਡੀਓ ਨੂੰ।
ਤਿੰਨ ਹਜ਼ਾਰ ਤਾਂ ਸਬਸਕ੍ਰਾਈਬਰ ਹੈਗੇ ਨੇਗੇ।
ਹੂੰ।
ਤੇ ਵੀਰ ਬਣ ਕੇ ਜਿਵੇਂ ਤੁਸੀਂ ਸਬਸਕ੍ਰਾਈਬ ਸਾਡਾ ਚੈਨਲ ਕੀਤਾ ਹੋਇਆ, ਤੁਸੀਂ ਅੱਗੇ ਵੀ ਕਰਾ ਦਿਓ ਪੰਜ ਪੰਜ ਨਾਲ, ਤੁਸੀਂ ਇੰਨਾ ਪਿਆਰ ਦਿੰਦੇ ਹੋ।
ਅੱਗੇ ਵੀ ਕਰਾ ਦੋ।
ਇੱਕ ਮੇਰੀ ਮਾਂ ਦੇ ਵਿੱਚ ਮੈਸੇਜ ਆਉਂਦਾ, ਮੰਨ ਕੇ ਚੱਲ ਪੁੱਤਰ ਬਹੁਤ ਸੋਹਣਾ ਕੰਮ ਕਰਦੀ ਆ ਮਾਂ ਮੇਰੀ, ਪੰਜ ਚਾਰ ਹੋਰ ਨਾਲ ਹੋਰ ਵੀ ਕਿਸੇ ਦੇ ਫੋਨ ਫੜ ਕੇ ਸਬਸਕ੍ਰਾਈਬ ਕਰ ਦਿਆ ਕਰ ਤੂੰ, ਠੀਕ ਹੈ?
ਸਹੀ ਗੱਲ ਆ।
ਐ ਨਾ ਕਰਿਆ ਕਰੋ। ਤੇ ਜੇ ਤੁਸੀਂ ਆਪਦੀ ਧੀ ਨੂੰ, ਆਪਦੀ ਭੈਣ ਨੂੰ ਤੇ ਇੰਨਾ ਪਿਆਰ ਕਰਦੇ ਹੋ, ਤੁਸੀਂ ਇੰਨਾ ਕੁ ਤਾਂ ਮੇਰੇ ਲਈ ਕਰ ਸਕਦੇ ਹੋ।
ਹੂੰ, ਕਰ ਸਕਦੇ ਹਾਂ।
ਲੋਕਾਂ ਦੀਆਂ ਵੀਡੀਓ ਕਿਹੜਾ ਆਪਾਂ ਦੇਖਦੇ ਨਹੀਂ ਹੋਰ, ਹਨਾ?
ਹੂੰ
ਵੀ ਸੋਸ਼ਲ ਮੀਡੀਆ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਜਿੰਨੀਆਂ ਵੀ ਭੈਣਾਂ ਵੀਡੀਓ ਪਾ ਰਹੇ ਨੇ ਅੱਜ, ਬਹੁਤ ਜ਼ਿਆਦਾ ਮਨ ਨੂੰ ਤਸੱਲੀ ਹੁੰਦੀ ਹੈ।
ਹੂੰ
ਇੱਕ ਉਹ ਕਹਿੰਦੇ ਹੁੰਦੇ ਨੇ ਕੰਪਨੀ ਬਣ ਜਾਂਦੀ ਹੈ।
ਤਸੱਲੀ ਹੁੰਦੀ ਹੈ।
ਮੈਨੂੰ ਇਹ ਖੁਸ਼ੀ ਹੁੰਦੀ ਵੀ ਕਿੰਨੀਆਂ ਭੈਣਾਂ ਜੁੜ ਗਈਆਂ ਸਾਡੇ ਨਾਲ, ਸਾਡੀਆਂ ਧੀਆਂ ਜੇ ਅੱਗੇ ਹੋ ਕੇ ਕੰਮ ਮੰਨ ਲਓ ਕਰਨਗੀਆਂ ਨਾ।
ਕੰਪਨੀ ਬਣ ਜਾਂਦੀ ਹੈ। ਹੂੰ ਹੂੰ
ਜਿਵੇਂ ਅੱਗੇ ਜ਼ਮਾਨੇ 'ਚ ਹੁੰਦਾ ਸੀ ਕਮਲਾ, ਔਰਤ ਨੂੰ ਨਾ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਹੁਣ ਔਰਤ ਕਿਸੇ ਗੱਲੋਂ ਘੱਟ ਨਹੀਂ ਹੈਗੀ, ਠੀਕ ਹੈ?
ਹੂੰ ਘੱਟ ਨਹੀਂ ਹੈਗੀ, ਸਹੀ ਗੱਲ ਆ।
ਬਰਾਬਰ ਹੋ ਕੇ ਆਪਾਂ ਕੰਮ ਕਰ ਰਹੇ ਹਾਂ, ਪਰ ਮੋਢੇ ਨਾਲ ਮੋਢਾ ਲਾ ਕੇ ਚੱਲੋ ਆਪਦੇ ਭੈਣ ਭਰਾ ਦੇ, ਆਪਦੇ ਘਰ ਵਾਲੇ ਦੇ, ਹਨਾ, ਆਪਦੇ ਮਾਂ ਪਿਓ ਦੇ।
ਹੂੰ
ਆਪਾਂ ਕਦੇ ਭੁੱਖੇ ਨਹੀਂ ਮਰ ਸਕਦੇ।
ਹੂੰ ਸਹੀ ਗੱਲ ਆ।
ਕੰਮ ਦੀ ਸੰਗ ਹੀ ਨਾ ਮੰਨੋ ਜਮੀ ਵੀ, ਚਾਹੇ ਤੁਹਾਨੂੰ ਰੇਹੜੀ ਲਾਉਣੀ ਪੈ ਜੇ, ਉਹ ਵੀ ਬੰਦਾ ਪੰਜ ਚਾਰ ਸੌ ਲੈ ਕੇ ਹੀ ਘਰੇ ਮੁੜੂਗਾ, ਠੀਕ ਹੈ?
ਸੰਗ ਨਾ ਮੰਨੋ। ਸਹੀ ਗੱਲ। ਮੁੜੂਗਾ।
ਕਾਮਯਾਬ ਆਪਾਂ ਫੇਰ ਹੀ ਹੋ ਸਕਦੇ ਹਾਂ ਜੇ ਆਪਾਂ ਆਪਣੇ ਜਿਹੜਾ ਨੱਕ ਆ, ਕਹਿੰਦੇ ਨਾ ਵੀ ਨੱਕ ਨਾ ਵੱਢਿਆ ਜਾਵੇ, ਇਹ ਨੱਕ ਨੂੰ ਤਾਂ ਪਾਸੇ ਰੱਖ ਦਿਓ, ਲੋਕਾਂ ਦੀ ਜਮਾ ਪਰਵਾਹ ਨਾ ਕਰੋ।
ਹੂੰ ਪਾਸੇ ਰੱਖ ਦੋ।
ਵੀਰੇ, ਅਸੀਂ ਆਪਦਾ ਕੰਮ ਕਰਦੇ ਹਾਂ, ਠੀਕ ਹੈ?
ਹੂੰ
ਅਸੀਂ ਨਾ ਕਿ ਆਪਦੇ ਪਰਿਵਾਰ ਦੀ ਪਰਿਵਾਰ ਲਈ ਕਰ ਰਹੇ ਹਾਂ, ਠੀਕ ਹੈ, ਆਪਣੇ ਲਈ ਕਰ ਰਹੇ ਹਾਂ।
ਹੂੰ
ਬਸ ਇੰਨਾ ਕੁ ਸੋਚ ਕੇ ਚੱਲੋ, ਕਦੇ ਵੀ ਫੇਲ ਨਹੀਂ ਹੁੰਦੇ ਜ਼ਿੰਦਗੀ ਦੇ ਵਿੱਚ ਜਮਾਂ ਵੀ।
ਹੂੰ ਸਹੀ ਗੱਲ ਆ। ਧੰਨਵਾਦ ਜੀ।
ਧੰਨਵਾਦ ਵੀਰੇ ਸਾਰਿਆਂ ਦਾ। ਟੱਲੀ ਜੀ ਜ਼ਰੂਰ ਦੱਬ ਦਿਓ, ਵੀਡੀਓ ਨੂੰ ਮੰਨ ਲਓ ਸ਼ੇਅਰ ਕਰ ਦਿਓ। ਕਹਿ ਦੋ ਪਿੰਦਰਾ।
ਮੈਂ ਨਹੀਂ ਕਹਿ ਸਕਦਾ।
ਚਲੋ ਜੀ, ਮਿਲਦੇ ਜੀ ਤੁਹਾਨੂੰ ਅਗਲੀ ਵੀਡੀਓ 'ਚ।
ਮੈਂ ਨਹੀਂ ਕਹਿ ਸਕਦਾ ਹੁਣ ਜਦ ਮੈਂ ਨਹੀਂ ਕਹਿ ਸਕਦੇ ਨੇ ਉਹ।
ਮਿਲਦੇ ਜੀ ਤੁਹਾਨੂੰ ਅਗਲੀ ਵੀਡੀਓ 'ਚ। ਇਹ ਸਾਡੇ ਡਾਕਟਰ ਸਾਹਿਬ ਥੋੜਾ ਜਿਹਾ ਵੀਡੀਓ 'ਚ ਕਦੇ ਆਏ ਨਹੀਂ ਹੈਗੇ, ਥੋੜੀ ਜਿਹੀ ਸੰਗ ਜੀ ਮੰਨਦੇ ਨੇ।
ਇੱਧਰ ਜਨਰੇਟਰ ਛੱਡ ਕੇ ਆਵੇਂ ਨਾ ਕੋਈ। ਇਹ ਸੰਗਣੀ ਇਹ ਮ- ਮੰਨ ਕੇ ਚੱਲੋ ਲੋਕ ਸੇਵਾ ਥੋੜਾ ਜਿਹਾ ਵੱਧ ਰਹਿੰਦੇ ਨੇ, ਬੱਕਰੀ ਦਵਾਤੀ, ਮੇਮਣਾ ਦਵਾਤਾ, ਇੱਥੋਂ ਸੇਲ ਕਰਤੇ, ਆਹ ਕੰਮਾਂ 'ਚ ਵੱਧ ਰਹਿੰਦੇ।
ਹਾਂ।
ਹੁਣ ਇਹਨਾਂ ਨੂੰ ਟੈਨਸ਼ਨ ਉਧਰ ਹੀ ਪਈ ਵੇ। ਕਿਸੇ ਦਾ ਫੋਨ ਆਇਆ ਸੀ, ਕਹਿੰਦੇ ਵੀ ਮੇਮਣੇ ਲੈਣੇ ਨੇ, ਸਾਨੂੰ ਰੇਟ ਵੱਧ ਲਾਈ ਜਾਂਦੇ ਨੇ, ਵੀ ਸਹੀ ਕਰਾਇਆ।
ਹੂੰ ਅੱਛਾ।
ਤੇ ਹੁਣ ਆਪਣੇ ਕੋਲ ਕਮਲ ਹੈ ਨਹੀਂ ਗੇ ਮੇਮਣੇ, ਨਹੀਂ ਤਾਂ ਆਪਣੇ ਘਰੋਂ ਹੀ ਦੇ ਦਿੰਦੇ ਆਪਾਂ ਅਗਲੇ ਨੂੰ ਸਹੀ ਰੇਟ ਤੇ।
ਹਾਂ, ਠੀਕ ਹੈ।
ਆਹ ਦੇਖ, ਐ ਐ ਸੁੱਚਾਂ ਦੇ ਮੂੰਹ ਮਾਰਦੀ ਆ। ਬੜਾ ਜਨਰੇਟਰ ਚਲਾ ਕੇ ਆਓ, ਮੈਂ ਆਹ ਕਰਕੇ ਨਾ।
ਧੰਨਵਾਦ ਜੀ ਸਾਰਿਆਂ ਦਾ।